ਸਤਿ ਸ਼੍ਰੀ ਅਕਾਲ ਦੋਸਤੋ, ਇਹ ਕਹਾਣੀ ਪਹਿਲਾਂ ਵਾਲੀ ਕਹਾਣੀ ਦਾ ਦੂਜਾ ਭਾਗ ਹੈ। ਜੇਕਰ ਤੁਸੀਂ ਪਹਿਲਾ ਭਾਗ ਨਹੀਂ ਸੁਣਿਆ ਤਾਂ ਪਹਿਲਾਂ ਉਹ ਜ਼ਰੂਰ ਸੁਣਿਓ। ਕਰਦੇ ਹਾਂ ਜੀ ਕਹਾਣੀ ਸ਼ੁਰੂ। ਮੈਂ ਬਸ ਆਪਣਾ ਬਦਲਾ ਪੂਰਾ ਕਰਨ ਦੇ ਲਈ ਹੀ ਉਸ ਕੁੜੀ ਨਾਲ ਵਿਆਹ ਕਰਵਾਇਆ ਸੀ ਤੇ ਹੁਣ ਉਸ ਨੂੰ ਆਪਣੇ ਪਿਓ ਦੇ ਘਰੇ ਭਿਜਵਾ ਦਿੱਤਾ। ਤੇ ਉਸ ਦੀ ਗੱਲ ਸੁਣ ਕੇ ਅਜੀਤ ਨੂੰ ਹੈਰਾਨੀ ਹੋਈ ਤੇ ਦੁੱਖ ਵੀ ਹੋਇਆ, ਪਰ ਉਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਉਸ ਦੀ ਗੱਲਾਂ ਦਾ ਅਸਰ ਉਸ ਆਦਮੀ ਤੇ ਕਦੇ ਨਹੀਂ ਹੋਵੇਗਾ। ਉਸ ਕੁੜੀ ਦੀ ਜ਼ਿੰਦਗੀ ਤਾਂ ਬਰਬਾਦ ਹੋ ਚੁੱਕੀ ਸੀ। ਹੁਣ ਦੁਬਈ ਜਾ ਕੇ ਉਹ ਹਮੇਸ਼ਾ ਦੇ ਲਈ ਉਸ ਨੂੰ ਭੁਲਾ ਦੇਣਾ ਚਾਹੁੰਦਾ ਸੀ। ਜੇ ਤੂੰ ਭਾਬੀ ਨੂੰ ਛੱਡ ਹੀ ਦਿੱਤਾ ਹੈ ਤਾਂ ਫਿਰ ਉਹਨਾਂ ਨੂੰ ਤਲਾਕ ਹੀ ਦੇ ਦੇ, ਉਹ ਆਪਣੀ ਜ਼ਿੰਦਗੀ ਨੂੰ ਨਵੇਂ ਤਰੀਕੇ ਨਾਲ ਸ਼ੁਰੂ ਕਰ ਲਵੇ। ਉਹ ਉਸ ਨੂੰ ਅਜੇ ਵੀ ਆਪਣੀ ਰਾਏ ਦੇ ਰਿਹਾ ਸੀ ਤੇ ਉਸ ਦੀ ਗੱਲ ਸੁਣ ਕੇ ਪ੍ਰਦੀਪ ਨੇ ਸਿਰ ਝਟਕਦੇ ਹੋਏ ਉਸ ਦੀ ਗੱਲ ਕੱਟ ਦਿੱਤੀ। ਮੈਨੂੰ ਜੋ ਵੀ ਕਰਨਾ ਹੋਇਆ ਮੈਂ ਕਰ ਲਵਾਂਗਾ, ਫਿਲਹਾਲ ਤੈਨੂੰ ਉਸ ਦੀ ਸਾਈਡ ਲੈਣ ਦੀ ਜ਼ਰੂਰਤ ਨਹੀਂ। ਤੇ ਉਸ ਦੀ ਗੱਲ ਸੁਣ ਕੇ ਅਜੀਤ ਕੁਝ ਸ਼ਰਮਿੰਦਾ ਹੋ ਗਿਆ। ਇਹ ਸੱਚ ਸੀ ਕਿ ਉਹ ਆਪਣੀ ਨਿੱਜੀ ਜ਼ਿੰਦਗੀ ਵਿੱਚ ਆਪਣੇ ਦੋਸਤਾਂ ਨੂੰ ਦਖਲ ਅੰਦਾਜ਼ੀ ਨਹੀਂ ਕਰਨ ਦਿੰਦਾ ਸੀ, ਪਰ ਉਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਉਹ ਆਦਮੀ ਗਲਤ ਕਰ ਰਿਹਾ ਹੈ ਤੇ ਇਸ ਗਲਤੀ ਦੀ ਸਜ਼ਾ ਉਸ ਨੂੰ ਬਹੁਤ ਭਾਰੀ ਪਵੇਗੀ। ਦੂਜੇ ਦਿਨ ਹੀ ਉਹ ਆਪਣੇ ਘਰ ਵਿੱਚ ਰਣਜੀਤ ਕੌਰ ਨੂੰ ਮਿਲਣ ਦੇ ਲਈ ਆਇਆ, ਆਪਣਾ ਸਮਾਨ ਲੈ ਗਿਆ ਤੇ ਉਸ ਵਕਤ ਫਲਾਈਟ ਤੋਂ ਉਹ ਹਮੇਸ਼ਾ ਦੇ ਲਈ ਦੁਬਈ ਚਲਾ ਗਿਆ। ਹੁਣ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਉਸ ਦੀ ਵਾਪਸੀ ਹੋਣੀ ਸੀ, ਕੋਈ ਨਹੀਂ ਜਾਣਦਾ ਸੀ। ਇਹ ਸਭ ਕੁਝ ਉਸ ਦੀ ਆਪਣੀ ਮਰਜ਼ੀ ਤੇ ਡਿਪੈਂਡ ਕਰਦਾ ਸੀ। ਪਰ ਦੂਜੇ ਪਾਸੇ ਅਮਨ ਅਜੇ ਵੀ ਦਿਲ ਵਿੱਚ ਇਹ ਉਮੀਦ ਲੈ ਕੇ ਬੈਠੀ ਸੀ ਕਿ ਹੋ ਸਕਦਾ ਹੈ ਕਿ ਉਹ ਆਦਮੀ ਵਾਪਸ ਆ ਜਾਵੇ, ਪਰ ਹੁਣ ਉਹ ਆਪਣੀ ਅੱਗੇ ਦੀ ਜ਼ਿੰਦਗੀ ਉਸ ਦੇ ਨਾਲ ਇੱਕ ਮਜਬੂਰੀ ਦੇ ਤਹਿਤ ਹੀ ਬਿਤਾਵੇਗੀ, ਕਿਉਂਕਿ ਹੁਣ ਆਪਣੇ ਦਿਲ ਵਿੱਚ ਕਦੀ ਉਸ ਦੀ ਉਹ ਇੱਜ਼ਤ ਤੇ ਮੁਹੱਬਤ ਮਹਿਸੂਸ ਨਹੀਂ ਕਰ ਸਕਦੀ ਸੀ ਜੋ ਇੱਜ਼ਤ ਤੇ ਮੁਹੱਬਤ ਉਸ ਨੂੰ ਦੇਣੀ ਚਾਹੀਦੀ ਸੀ। ਉਹ ਉਸ ਦਾ ਪਤੀ ਸੀ, ਉਸ ਦਾ ਜੀਵਨ ਸਾਥੀ ਸੀ ਤੇ ਅੱਜ ਉਸ ਦੀ ਇੱਜ਼ਤ ਨੂੰ ਵੀ ਦੋ ਕੌਡੀ ਦਾ ਕਰ ਚੁੱਕਿਆ ਸੀ। ਅੱਜ ਇਸ ਕਿੱਸੇ ਨੂੰ ਕਰੀਬ 1 ਮਹੀਨਾ ਹੋ ਗਿਆ ਸੀ ਤੇ ਅਮਨ ਨੂੰ ਕੁਝ ਵੀ ਨਹੀਂ ਸੁੱਝ ਰਿਹਾ ਸੀ। ਉਹ ਦਿਨ ਬ ਦਿਨ ਨਾ ਉਮੀਦ ਹੁੰਦੀ ਜਾ ਰਹੀ ਸੀ। ਉਸ ਦੀ ਗਿਰਦੀ ਹੋਈ ਹਾਲਤ ਨੂੰ ਦੇਖ ਕੇ ਉਸ ਦੀ ਮਾਂ ਉਸ ਨੂੰ ਦੇਖ ਦੇਖ ਕੇ ਤੜਫ ਰਹੀ ਸੀ। ਸਿਰਫ ਕੁਝ ਦਿਨਾਂ ਵਿੱਚ ਉਹਨਾਂ ਦੀ ਫੁੱਲ ਵਰਗੀ ਬੇਟੀ ਮੁਰਝਾ ਕੇ ਰਹਿ ਗਈ। ਉਸ ਦਾ ਪਤੀ ਬਿਸਤਰੇ ਤੇ ਪਿਆ ਸੀ ਤੇ ਉਹਨਾਂ ਦੇ ਘਰ ਵਿੱਚ ਅਜੀਬ ਜਿਹੀ ਉਦਾਸੀ ਦਾ ਮਾਹੌਲ ਛਾਇਆ ਹੋਇਆ ਸੀ। ਹੋ ਸਕਦਾ ਹੈ ਕਿ ਉਸ ਦਾ ਪਤੀ ਉਸ ਨੂੰ ਤਲਾਕ ਦੇ ਦੇਵੇ ਤੇ ਉਸ ਦੇ ਉੱਪਰ ਤਲਾਕ ਦਾ ਧੱਬਾ ਵੀ ਲੱਗ ਜਾਵੇ, ਫਿਰ ਕੋਈ ਵੀ ਉਸ ਨੂੰ ਸਵੀਕਾਰ ਨਾ ਕਰੇ। ਉਹਨਾਂ ਨੂੰ ਇਹ ਡਰ ਅੰਦਰ ਹੀ ਅੰਦਰ ਖਾਈ ਜਾ ਰਿਹਾ ਸੀ। ਨਾ ਜਾਣੇ ਜ਼ਿੰਦਗੀ ਉਹਨਾਂ ਤੋਂ ਕਿਹੋ ਜਿਹੇ ਇਮਤਿਹਾਨ ਲੈ ਰਹੀ ਸੀ। ਅਮਨ ਦੀ ਹਾਲਤ ਦਿਨ ਬ ਦਿਨ ਵਿਗੜਦੀ ਜਾ ਰਹੀ ਸੀ। ਉਹ ਸੁੱਕ ਕੇ ਕੰਡਾ ਹੋ ਚੁੱਕੀ ਸੀ। ਹਰ ਦਿਨ ਉਸ ਨੂੰ ਬੁਖਾਰ ਹੋ ਜਾਂਦਾ, ਖਾਣਾ ਪੀਣਾ ਵੀ ਉਸਨੇ ਛੱਡ ਦਿੱਤਾ ਸੀ ਤੇ ਅੱਜ 2 ਮਹੀਨੇ ਹੋਣ ਨੂੰ ਆਏ ਸੀ। ਉਸ ਨੂੰ ਇਹ ਮਹਿਸੂਸ ਹੁੰਦਾ ਸੀ ਜਿਵੇਂ ਅਜੇ ਕੱਲ੍ਹ ਦੀ ਹੀ ਗੱਲ ਹੋਵੇ ਤੇ ਕੱਲ੍ਹ ਹੀ ਉਹ ਚੜ੍ਹ ਕੇ ਇਸ ਚੌਖਟ ਤੇ ਦੁਬਾਰਾ ਆਈ ਹੋਵੇ। ਉਸਨੇ ਤਾਂ ਹੱਸਣਾ ਮੁਸਕਰਾਉਣਾ ਬਿਲਕੁਲ ਛੱਡ ਦਿੱਤਾ ਸੀ। ਉਸ ਦਿਨ ਉਸਦੀ ਮਾਂ ਨੇ ਸੰਦੀਪ ਨੂੰ ਬੁਲਾਇਆ ਤਾਂ ਕਿ ਸੰਦੀਪ ਉਸ ਨੂੰ ਡਾਕਟਰ ਦੇ ਕੋਲ ਲੈ ਕੇ ਜਾਵੇ। ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਹ ਉਸ ਨੂੰ ਮਨ੍ਹਾ ਨਹੀਂ ਕਰ ਸਕਦੀ। ਉਹ ਇੱਕ ਵਾਰ ਡਾਕਟਰ ਨੂੰ ਮਿਲੇ ਕਿਉਂਕਿ ਹਰ ਦਿਨ ਦੇ ਬੁਖਾਰ ਨੇ ਉਸ ਨੂੰ ਕਮਜ਼ੋਰ ਬਣਾ ਦਿੱਤਾ ਸੀ। ਉਸ ਦਿਨ ਸੰਦੀਪ ਆਈ ਤਾਂ ਉਹ ਆਪਣੇ ਕਮਰੇ ਵਿੱਚ ਛੁਪ ਕੇ ਬੈਠੀ ਹੋਈ ਸੀ। ਸੰਦੀਪ ਉਸ ਦੇ ਕੋਲ ਜਾ ਕੇ ਬੈਠ ਗਈ। ਕਦੋਂ ਤੱਕ ਖੋਖਲੇ ਰਿਸ਼ਤਿਆਂ ਦਾ ਸੋਗ ਮਨਾਉਂਦੀ ਰਹੇਂਗੀ? ਅਮਨ, ਹੁਣ ਛੱਡ ਦੇ ਇਹ ਸਭ ਨੂੰ। ਉਹਨਾਂ ਸੋਚਾਂ ਤੋਂ ਖੁਦ ਨੂੰ ਬਾਹਰ ਕੱਢ। ਉਹ ਤੇਰੀ ਜ਼ਿੰਦਗੀ ਵਿੱਚ ਇੱਕ ਬੁਰਾ ਸੁਪਨਾ ਸੀ ਜੋ ਹੁਣ ਬੀਤ ਗਿਆ। ਉਸ ਦੇ ਬਾਰੇ ਵਿੱਚ ਜਿੰਨਾ ਸੋਚੇਂਗੀ, ਓਨਾ ਹੀ ਡਰਦੀ ਰਹੇਂਗੀ। ਉਹ ਉਸ ਨੂੰ ਸਮਝਾ ਰਹੀ ਸੀ ਤੇ ਉਹ ਬਸ ਚੁੱਪ ਕਰਕੇ ਸੰਦੀਪ ਨੂੰ ਦੇਖ ਰਹੀ ਸੀ। ਉਸ ਦੀਆਂ ਅੱਖਾਂ ਦਾ ਦੁੱਖ ਸੰਦੀਪ ਨੂੰ ਅੰਦਰ ਹੀ ਅੰਦਰ ਖਾ ਰਿਹਾ ਸੀ। ਉਹ ਹਰ ਵਕਤ ਹੱਸਣ ਤੇ ਮੁਸਕਰਾਉਣ ਵਾਲੀ ਕੁੜੀ ਇੱਕਦਮ ਚੁੱਪ ਜਿਹੀ ਹੋ ਗਈ ਸੀ। ਮੈਂ ਖੋਖਲੇ ਰਿਸ਼ਤਿਆਂ ਦਾ ਦੁੱਖ ਨਹੀਂ ਮਨਾ ਰਹੀ ਸੰਦੀਪ, ਖੁਦ ਤੇ ਢਾਏ ਹੋਏ ਜ਼ੁਲਮ ਦਾ ਸੋਗ ਮਨਾ ਰਹੀ ਹਾਂ। ਦੁਨੀਆ ਨੇ ਮੈਨੂੰ ਡਰਾ ਕੇ ਰੱਖ ਦਿੱਤਾ ਹੈ। ਮੈਨੂੰ ਨਹੀਂ ਲੱਗਦਾ ਕਿ ਹੁਣ ਖੁਸ਼ੀਆਂ ਮੇਰੇ ਦਰ ਦਾ ਟਿਕਾਣਾ ਲੱਭਦੇ ਹੋਏ ਮੇਰੇ ਤੱਕ ਆਉਣਗੀਆਂ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਕੇ ਬੇਮੁੱਲ ਹੋ ਗਏ ਸੀ। ਤੂੰ ਇੱਕ ਪੜ੍ਹੀ ਲਿਖੀ ਕੁੜੀ ਹੋ ਕੇ ਕਿਹੋ ਜਿਹੀਆਂ ਮੂਰਖਾਂ ਵਾਲੀਆਂ ਗੱਲਾਂ ਕਰ ਰਹੀ ਹੈ? ਖੁਦ ਨੂੰ ਸੰਭਾਲ, ਉੱਠ ਤੇ ਉਸ ਆਦਮੀ ਨੂੰ ਇੱਕ ਵਾਰ ਫਿਰ ਆਪਣੀ ਹਿੰਮਤ ਤੇ ਦਿਮਾਗ ਦੀ ਤਾਕਤ ਨਾਲ ਹਰਾ। ਮੈਂ ਪਤਾ ਕਰਵਾਇਆ, ਉਹ ਹਮੇਸ਼ਾ ਦੇ ਲਈ ਦੁਬਈ ਚਲਾ ਗਿਆ ਹੈ। ਪਤਾ ਨਹੀਂ ਹੁਣ ਉਹ ਕਦੋਂ ਵਾਪਸ ਆਵੇਗਾ, ਪਰ ਤੈਨੂੰ ਖੁਦ ਨੂੰ ਮਜ਼ਬੂਤ ਬਣਾਉਣਾ ਹੋਵੇਗਾ। ਉਸ ਨੂੰ ਇੱਕ ਬੁਰਾ ਸੁਪਨਾ ਸਮਝ ਕੇ ਭੁੱਲ ਜਾ। ਜ਼ਿੰਦਗੀ ਸਿਰਫ ਇੱਕ ਵਾਰ ਮਿਲਦੀ ਹੈ ਤੇ ਕਿਸੇ ਦੇ ਲਈ ਰੁਕਦੀ ਨਹੀਂ। ਖੁਦ ਨੂੰ ਹੌਸਲਾ ਰੱਖ ਕੇ ਚੱਲਣਾ ਪਵੇਗਾ ਤੇ ਮੈਨੂੰ ਉਮੀਦ ਹੈ ਜੇ ਤੇਰੀ ਨੀਅਤ ਠੀਕ ਹੈ ਤਾਂ ਖੁਸ਼ੀਆਂ ਤੇਰਾ ਇੰਤਜ਼ਾਰ ਕਰ ਰਹੀਆਂ ਹੋਣਗੀਆਂ। ਜ਼ਰੂਰ ਉਹ ਤੇਰੇ ਤੱਕ ਆ ਹੀ ਜਾਣਗੀਆਂ। ਹੁਣ ਉੱਠ ਕੇ ਜਲਦੀ ਤਿਆਰ ਹੋ ਜਾ, ਮੈਂ ਤੈਨੂੰ ਡਾਕਟਰ ਦੇ ਕੋਲ ਲੈ ਕੇ ਜਾ ਰਹੀ ਹਾਂ। ਸੰਦੀਪ ਜਾਣਦੀ ਸੀ ਕਿ ਉਹ ਕਦੇ ਵੀ ਉਸ ਦੇ ਨਾਲ ਡਾਕਟਰ ਦੇ ਕੋਲ ਜਾਣ ਦੇ ਲਈ ਰਾਜ਼ੀ ਨਹੀਂ ਹੋਵੇਗੀ, ਇਸ ਲਈ ਉਸ ਨੂੰ ਜ਼ਬਰਦਸਤੀ ਤਿਆਰ ਕਰਨ ਲੱਗੀ ਤੇ ਫਿਰ ਉਸ ਨੂੰ ਡਾਕਟਰ ਦੇ ਕੋਲ ਲੈ ਗਈ। ਡਾਕਟਰ ਨੇ ਉਸ ਦਾ ਪੂਰਾ ਚੈੱਕਅਪ ਕੀਤਾ। ਸੰਦੀਪ ਬਸ ਚੁੱਪਚਾਪ ਡਾਕਟਰ ਦਾ ਚਿਹਰਾ ਦੇਖ ਰਹੀ ਸੀ। ਡਾਕਟਰ ਨੇ ਦੱਸਿਆ ਤੇ ਕਾਫੀ ਟੈਨਸ਼ਨ ਵਿੱਚ ਹੈ ਤੇ ਇਹਨਾਂ ਨੂੰ ਕਾਫੀ ਵੀਕਨੈਸ ਵੀ ਹੈ। ਤੁਸੀਂ ਇਹਨਾਂ ਦਾ ਬਹੁਤ ਖਿਆਲ ਰੱਖੋ, ਬਲਕਿ ਇਹਨਾਂ ਨੂੰ ਕਿਸੇ ਅਜਿਹੇ ਮਾਹੌਲ ਵਿੱਚ ਲੈ ਕੇ ਜਾਓ ਜਿੱਥੇ ਇਹਨਾਂ ਦਾ ਮਾਈਂਡ ਫਰੈਸ਼ ਰਹੇ, ਕਿਉਂਕਿ ਹੁਣ ਇਹਨਾਂ ਦੇ ਨਾਲ ਇੱਕ ਹੋਰ ਜ਼ਿੰਦਗੀ ਜੁੜੀ ਹੋਈ ਹੈ ਤੇ ਇਹਨਾਂ ਦੇ ਲਈ ਬਹੁਤ ਜ਼ਰੂਰੀ ਹੈ ਕਿ ਇਹ ਖੁਦ ਨੂੰ ਪਰਫੈਕਟ ਬਣਾਉਣ ਤੇ ਆਪਣਾ ਸਿਹਤ ਦੇ ਲਈ ਸੋਚਣ। ਡਾਕਟਰ ਦੇ ਸ਼ਬਦ ਸੁਣ ਕੇ ਉਹ ਹੈਰਾਨੀ ਨਾਲ ਡਾਕਟਰ ਦੇ ਵੱਲ ਦੇਖ ਰਹੀ ਸੀ।
ਜਾਣੀ ਹੁਣ ਇੱਕ ਹੋਰ ਤਬਾਹੀ ਉਸ ਦੇ ਇੰਤਜ਼ਾਰ ਵਿੱਚ ਸੀ। ਉਸ ਦੇ ਪੇਟ ਤੇ ਹੱਥ ਰੱਖ ਕੇ ਉਸ ਆਦਮੀ ਨੇ ਨਾ ਸਿਰਫ ਉਸ ਨੂੰ ਬਰਬਾਦ ਕਰ ਦਿੱਤਾ, ਬਲਕਿ ਇੱਕ ਜਾਨ ਨੂੰ ਉਸ ਦੇ ਨਾਲ ਹੋਰ ਜੋੜ ਕੇ ਉਸ ਦੀ ਬਰਬਾਦੀ ਦੀ ਲਾਈਨ ਵਿੱਚ ਲਿਆ ਕੇ ਖੜ੍ਹਾ ਕਰ ਦਿੱਤਾ ਸੀ। ਉਹ ਤਾਂ ਸੋਚ ਵੀ ਨਹੀਂ ਸਕਦੀ ਸੀ ਕਿ ਮੁਕੱਦਰ ਉਸ ਤੋਂ ਇਸ ਤਰ੍ਹਾਂ ਇਮਤਿਹਾਨ ਲੈ ਸਕਦੇ ਹਨ। ਹੁਣ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਤ੍ਰਿਪ-ਤ੍ਰਿਪ ਵਰਸਣ ਲੱਗੇ। ਹੁਣ ਇਸ ਬੱਚੇ ਦਾ ਭਵਿੱਖ ਕੀ ਹੋਵੇਗਾ ਸੰਦੀਪ? ਸੰਦੀਪ ਨੇ ਉਸ ਨੂੰ ਸਹਾਰਾ ਦਿੱਤਾ ਤੇ ਬਾਹਰ ਲੈ ਕੇ ਆਈ। ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਹੁਣ ਉਸ ਦੀ ਕੰਡੀਸ਼ਨ ਕੀ ਹੋਵੇਗੀ। ਹੁਣ ਇਹ ਬੱਚਾ। ਉਹ ਰੋਂਦੇ ਹੋਏ ਸੰਦੀਪ ਦੇ ਗਲੇ ਲੱਗ ਗਈ। ਸੰਦੀਪ ਉਸ ਨੂੰ ਘਰੇ ਲੈ ਕੇ ਆ ਗਈ ਤੇ ਜਿਵੇਂ ਹੀ ਇਹ ਖਬਰ ਘਰ ਵਿੱਚ ਸਭ ਨੂੰ ਪਤਾ ਲੱਗੀ ਤਾਂ ਜਿਵੇਂ ਸਭ ਦੇ ਸਿਰ ਤੇ ਆਸਮਾਨ ਟੁੱਟ ਪਿਆ। ਇਸ ਤਰ੍ਹਾਂ ਨਹੀਂ ਹੈ ਕਿ ਉਹ ਖੁਸ਼ ਨਹੀਂ ਸੀ। ਉਹਨਾਂ ਨੂੰ ਖੁਸ਼ੀ ਹੋਈ ਸੀ ਕਿ ਰੱਬ ਨੇ ਉਹਨਾਂ ਦੀ ਬੇਟੀ ਨੂੰ ਜ਼ਿੰਦਗੀ ਜਿਉਣ ਦੇ ਲਈ ਇੱਕ ਨਵਾਂ ਦਰਵਾਜ਼ਾ ਖੋਲ੍ਹ ਦਿੱਤਾ। ਇੱਕ ਉਮੀਦ ਦਾ ਸਿਰਾ ਉਹਨਾਂ ਦੇ ਹੱਥ ਲੱਗ ਚੁੱਕਾ ਸੀ, ਪਰ ਉਹਨਾਂ ਨੂੰ ਅੰਦਰ ਹੀ ਅੰਦਰ ਇਹ ਉਦਾਸੀ ਵੀ ਖਾਈ ਜਾ ਰਹੀ ਸੀ ਕਿ ਹੁਣ ਇਸ ਬੱਚੇ ਦਾ ਭਵਿੱਖ ਕੀ ਹੋਵੇਗਾ। ਉਹ ਚੰਗੀ ਤਰ੍ਹਾਂ ਜਾਣਦੇ ਸੀ ਕਿ ਜਿਸ ਆਦਮੀ ਨੇ ਆਪਣੀ ਪਤਨੀ ਨੂੰ ਪਤਨੀ ਸਵੀਕਾਰ ਨਹੀਂ ਕੀਤਾ, ਉਹ ਆਪਣੇ ਬੱਚੇ ਨੂੰ ਕਿਵੇਂ ਸਵੀਕਾਰ ਕਰੇਗਾ। ਅਮਨ ਦੀ ਮਾਂ ਹੁਣ ਅਮਨ ਦਾ ਪਹਿਲਾਂ ਤੋਂ ਜ਼ਿਆਦਾ ਖਿਆਲ ਰੱਖ ਰਹੀ ਸੀ ਤੇ ਹੁਣ ਖੁਦ ਵੀ ਕਾਫੀ ਹੱਦ ਤੱਕ ਉਹ ਠੀਕ ਦਿਖਾਈ ਦੇ ਰਹੀ ਸੀ। ਸੰਦੀਪ ਹਰ ਦਿਨ ਕੁਝ ਟਾਈਮ ਕੱਢ ਕੇ ਉਸ ਦੇ ਕੋਲ ਆ ਜਾਂਦੀ ਤੇ ਉਸ ਨੂੰ ਗੱਲਾਂ ਵਿੱਚ ਲਗਾਉਂਦੀ, ਉਸ ਦੇ ਦਿਲ ਵਿੱਚ ਭਰੋਸੇ ਤੇ ਉਮੀਦ ਦਾ ਦੀਵਾ ਜਗਾਉਣ ਦੀ ਕੋਸ਼ਿਸ਼ ਕਰਦੀ। ਇਸ ਤਰ੍ਹਾਂ ਸੰਦੀਪ ਉਸ ਨੂੰ ਬਾਹਰ ਲੈ ਕੇ ਆਈ। ਪਾਰਕ ਘੁੰਮਦੇ ਹੋਏ ਇਸ ਤਰ੍ਹਾਂ ਹੀ ਸੰਦੀਪ ਨੂੰ ਖਿਆਲ ਆਇਆ ਤੇ ਉਸਨੇ ਉਸ ਨੂੰ ਪੁੱਛ ਲਿਆ ਕਿ ਤੂੰ ਦੁਬਾਰਾ ਪ੍ਰਦੀਪ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਉਸਨੇ ਤੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ? ਹੋ ਸਕਦਾ ਹੈ ਕਿ ਤੂੰ ਉਸ ਨੂੰ ਇਸ ਬੱਚੇ ਦੀ ਖਬਰ ਦੇਵੇਂ ਤੇ ਉਸ ਦਾ ਦਿਲ ਹੀ ਪਸੀਜ ਜਾਵੇ। ਉਸਨੇ ਚੁੱਪ ਨਜ਼ਰਾਂ ਨਾਲ ਸੰਦੀਪ ਨੂੰ ਦੇਖਿਆ। ਉਹ ਹੁਣ ਕਿਵੇਂ ਦੱਸਦੀ ਕਿ ਉਹ ਆਦਮੀ ਤਾਂ ਹਮੇਸ਼ਾ ਦੇ ਲਈ ਉਸ ਤੋਂ ਜਾਨ ਛੁਡਾ ਕੇ ਚਲਾ ਗਿਆ ਤੇ ਜੇ ਉਹ ਮਰ ਵੀ ਜਾਵੇ ਤਾਂ ਉਸ ਦੀ ਖਬਰ ਲੈਣ ਨਹੀਂ ਆਵੇਗਾ। ਤੇਰੀ ਸੱਸ ਦਾ ਰਵੱਈਆ ਤਾਂ ਕਾਫੀ ਚੰਗਾ ਲੱਗਦਾ ਸੀ। ਜੇ ਤੂੰ ਕਹੇਂ ਤਾਂ ਆਪਾਂ ਇਹ ਖਬਰ ਉਸ ਨੂੰ ਹੀ ਸੁਣਾ ਦਿੰਦੇ ਹਾਂ। ਹੋ ਸਕਦਾ ਹੈ ਕਿ ਉਹ ਆਪਣੇ ਇਕਲੌਤੇ ਬੇਟੇ ਦੀ ਔਲਾਦ ਦੇ ਬਾਰੇ ਵਿੱਚ ਸੁਣ ਕੇ ਉਸ ਨੂੰ ਸਹੀ ਰਸਤੇ ਤੇ ਲਿਆਵੇ ਤੇ ਤੇਰੀ ਜ਼ਿੰਦਗੀ ਹੀ ਸੰਵਰ ਜਾਵੇ। ਅਮਨ, ਮੈਂ ਜਾਣਦੀ ਹਾਂ ਕਿ ਤੂੰ ਹੁਣ ਉਸ ਘਰ ਵਿੱਚ ਦੁਬਾਰਾ ਨਹੀਂ ਜਾਣਾ ਚਾਹੇਂਗੀ, ਪਰ ਆਪਣਾ ਨਾ ਸਹੀ, ਇਸ ਬੱਚੇ ਦਾ ਹੀ ਖਿਆਲ ਕਰ ਲਾ। ਸੰਦੀਪ, ਮੈਂ ਉਸ ਘਰ ਤੋਂ ਪਹਿਲਾਂ ਹੀ ਬਦਨਾਮੀ ਤੇ ਜ਼ਿੱਲਤ ਤੋਂ ਸਿਵਾ ਕੁਝ ਨਹੀਂ ਲੈ ਕੇ ਆਈ ਤੇ ਮੈਂ ਦੁਬਾਰਾ ਉਸ ਘਰ ਵਿੱਚ ਨਹੀਂ ਜਾਣਾ ਚਾਹੁੰਦੀ। ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਉਹ ਮਾਂ ਪੁੱਤ ਦੋਨੋਂ ਇੱਕੋ ਵਰਗੇ ਹੀ ਨੇ। ਉਹ ਮੇਰੀ ਗੱਲ ਤੇ ਕਦੇ ਵੀ ਯਕੀਨ ਨਹੀਂ ਕਰਨਗੇ। ਉਹ ਹੱਦ ਤੋਂ ਜ਼ਿਆਦਾ ਮਾਯੂਸ ਹੋ ਚੁੱਕੀ ਸੀ। ਉਸ ਦਿਨ ਉਸਨੇ ਰਣਜੀਤ ਕੌਰ ਨੂੰ ਚੰਗੀ ਤਰ੍ਹਾਂ ਪਹਿਚਾਣ ਲਿਆ ਸੀ। ਉਸ ਨੂੰ ਕੋਈ ਉਮੀਦ ਨਹੀਂ ਸੀ ਕਿ ਰਣਜੀਤ ਕੌਰ ਇਸ ਬੱਚੇ ਦੇ ਲਈ ਉਸ ਨੂੰ ਸਵੀਕਾਰ ਕਰੇਗੀ, ਚਾਹੇ ਇਸ ਬੱਚੇ ਉਸ ਪਰਿਵਾਰ ਦਾ ਨਾਮ ਦੇਵੇਗੀ। ਜੇ ਤੇਰੀ ਰਾਏ ਹੈ ਤਾਂ ਮੈਂ ਇੱਕ ਵਾਰ ਖੁਦ ਉੱਥੇ ਜਾ ਕੇ ਰਣਜੀਤ ਕੌਰ ਨਾਲ ਗੱਲ ਕਰ ਲਵਾਂਗੀ। ਸੰਦੀਪ ਨੂੰ ਮਨ੍ਹਾ ਨਹੀਂ ਕਰ ਸਕੀ। ਅਮਨ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਹ ਲੋਕ ਕਦੇ ਵੀ ਮੇਰੇ ਬਾਰੇ ਵਿੱਚ ਕੁਝ ਵੀ ਚੰਗਾ ਨਹੀਂ ਬੋਲਣਗੇ, ਪਰ ਉਹ ਚਾਹੁੰਦੀ ਸੀ ਕਿ ਸੰਦੀਪ ਇੱਕ ਵਾਰ ਖੁਦ ਨੂੰ ਅਜ਼ਮਾ ਲਵੇ, ਕਿਉਂਕਿ ਜੇ ਉਹਨਾਂ ਦਾ ਦਿਲ ਇਸ ਬੱਚੇ ਨੂੰ ਸਵੀਕਾਰ ਕਰ ਲਵੇ, ਹੋ ਸਕਦਾ ਹੈ ਕਿ ਉਸ ਬੱਚੇ ਨੂੰ ਪਿਓ ਦਾ ਸਹਾਰਾ ਹੀ ਮਿਲ ਜਾਵੇ ਤੇ ਉਸ ਨੂੰ ਆਪਣੇ ਪਤੀ ਦਾ ਸਾਥ। ਸੰਦੀਪ ਸੱਚ ਵਿੱਚ ਉਸ ਦੇ ਸਹੁਰੇ ਹੀ ਪਹੁੰਚ ਗਈ। ਰਣਜੀਤ ਕੌਰ ਉਸ ਨੂੰ ਹੈਰਾਨ ਨਜ਼ਰਾਂ ਨਾਲ ਦੇਖ ਰਹੀ ਸੀ। ਰਣਜੀਤ ਕੌਰ ਨੇ ਕਿਹਾ ਕਿ ਹੁਣ ਤੁਹਾਡਾ ਕੀ ਗਵਾਚ ਗਿਆ ਜੋ ਇਸ ਘਰ ਵਿੱਚ ਲੈਣ ਆਈਆਂ ਹੋ? ਰਣਜੀਤ ਦੇ ਕੱਟੜ ਸ਼ਬਦ ਉਹ ਹੁਣ ਚੰਗੀ ਤਰ੍ਹਾਂ ਸਮਝ ਚੁੱਕੀ ਸੀ ਕਿ ਉਹ ਕਿਸੇ ਸਮਝਦਾਰ ਔਰਤ ਨਾਲ ਗੱਲ ਨਹੀਂ ਕਰ ਰਹੀ। ਚੰਗੀ ਤਰ੍ਹਾਂ ਜਾਣਦੀ ਹੈ ਕਿ ਇਸ ਘਰ ਵਿੱਚ ਅਜਿਹਾ ਕੁਝ ਵੀ ਨਹੀਂ ਹੈ ਜਿਸ ਨੂੰ ਉਹ ਲਿਜਾ ਸਕੇ, ਬਲਕਿ ਮੈਂ ਤਾਂ ਤੁਹਾਨੂੰ ਕੁਝ ਦੇਣ ਦੀ ਗਰਜ ਨਾਲ ਇੱਕ ਵਾਰ ਫਿਰ ਤੁਹਾਡੇ ਦਰਵਾਜ਼ੇ ਤੇ ਹਾਂ। ਤੁਹਾਡੀ ਨੂੰਹ ਤਾਂ ਹੁਣ ਮਾਂ ਬਣਨ ਵਾਲੀ ਹੈ। ਹੋ ਸਕਦਾ ਹੈ ਕਿ ਤੁਹਾਨੂੰ ਅਮਨ ਨਾ ਹੀ ਸਹੀ ਲੱਗਦੀ ਹੋਵੇ, ਉਸਦੇ ਹੋਣ ਵਾਲੇ ਬੱਚੇ ਦਾ ਹੀ ਖਿਆਲ ਹੋ ਜਾਵੇ ਕਿ ਉਹ ਤਾਂ ਤੁਹਾਡੇ ਬੇਟੇ ਦਾ ਖੂਨ ਹੈ। ਤਾਂ ਰਣਜੀਤ ਕੌਰ ਕਹਿੰਦੀ, ਖਬਰਦਾਰ ਤੁਸੀਂ ਇਸ ਬੱਚੇ ਨੂੰ ਮੇਰੇ ਬੇਟੇ ਦਾ ਨਾਮ ਦਿੱਤਾ ਤਾਂ। ਸਭ ਤੋਂ ਪਹਿਲਾਂ ਤਾਂ ਇਹ ਲੱਭੋ ਕਿ ਉਸ ਕੁੜੀ ਨੇ ਕਿਸ ਦੇ ਨਾਲ ਇਹ ਮੂੰਹ ਕਾਲਾ ਕਰਨ ਤੋਂ ਬਾਅਦ ਇਸ ਬੱਚੇ ਨੂੰ ਆਪਣੇ ਪੇਟ ਵਿੱਚ ਜਗ੍ਹਾ ਦਿੱਤੀ। ਜੇ ਤੁਸੀਂ ਉਸ ਨੂੰ ਮੇਰੇ ਬੇਟੇ ਦਾ ਨਾਮ ਦੇਵੋਗੇ ਤਾਂ ਮੈਂ ਇਹ ਕਦੇ ਨਹੀਂ ਹੋਣ ਦੇਵਾਂਗੀ। ਇਸ ਤੋਂ ਪਹਿਲਾਂ ਕਿ ਹੋਰ ਜ਼ਿਆਦਾ ਜ਼ਹਿਰੀਲੇ ਸ਼ਬਦ ਉਹ ਬੋਲਦੀ ਤਾਂ ਸੰਦੀਪ ਉੱਥੋਂ ਵਾਪਸ ਆ ਗਈ। ਅਮਨ ਠੀਕ ਹੀ ਕਹਿੰਦੀ ਹੈ ਕਿ ਉਹ ਬਿਲਕੁਲ ਇਨਸਾਨੀਅਤ ਨੂੰ ਭੁੱਲ ਚੁੱਕੇ ਨੇ। ਰੱਬ ਨੇ ਉਹਨਾਂ ਤੋਂ ਇਨਸਾਨੀਅਤ ਤਾਂ ਖੋਹ ਹੀ ਲਈ ਹੈ। ਉਹਨਾਂ ਨੂੰ ਕੁਝ ਪੈਸੇ ਫੜਾ ਦਿੱਤੇ ਤੇ ਉਸ ਦੇ ਸਹਾਰੇ ਉਹ ਇਸ ਜ਼ਮਾਨੇ ਦਾ ਹਿੱਸਾ ਸੀ। ਉਸ ਨੂੰ ਹੁਣ ਤੱਕ ਸਮਝ ਨਹੀਂ ਆ ਰਿਹਾ ਸੀ ਕਿ ਕੋਈ ਇੰਨਾ ਬੇਗਰਜ਼ ਕਿਵੇਂ ਹੋ ਸਕਦਾ ਹੈ। ਸ਼ਾਮ ਨੂੰ ਜਦੋਂ ਉਹ ਅਮਨ ਨੂੰ ਮਿਲੀ ਤਾਂ ਉਸਦੇ ਚਿਹਰੇ ਤੇ ਫੈਲੀ ਹੋਈ ਉਦਾਸੀ ਦੇਖਦੇ ਹੀ ਉਹ ਅੰਦਾਜ਼ਾ ਲਗਾ ਚੁੱਕੀ ਸੀ ਕਿ ਉਹਨਾਂ ਲੋਕਾਂ ਨੇ ਜਵਾਬ ਹੀ ਦਿੱਤਾ ਹੋਵੇਗਾ, ਇਸ ਲਈ ਉਸਨੇ ਦੁਬਾਰਾ ਪੁੱਛਣਾ ਸਹੀ ਨਹੀਂ ਸਮਝਿਆ। ਰਣਜੀਤ ਕੌਰ ਨੇ ਉਸ ਰਾਤ ਆਪਣੇ ਬੇਟੇ ਨਾਲ ਗੱਲ ਕੀਤੀ। ਉਹ ਉਸ ਨੂੰ ਦੱਸਣਾ ਚਾਹੁੰਦੀ ਸੀ ਕਿ ਉਹ ਕੁੜੀ ਕਿਸ ਤਰ੍ਹਾਂ ਦੇ ਪੈਂਤਰੇ ਅਜ਼ਮਾ ਰਹੀ ਹੈ। ਉਹਨਾਂ ਦੋਨਾਂ ਦੇ ਵਿੱਚ ਅਮਨ ਨੂੰ ਲੈ ਕੇ ਕੋਈ ਗੱਲਬਾਤ ਨਹੀਂ ਹੁੰਦੀ ਸੀ, ਪਰ ਫਿਰ ਵੀ ਉਹ ਚਾਹੁੰਦੀ ਸੀ ਕਿ ਉਸਦਾ ਬੇਟਾ ਇੱਕ ਵਾਰ ਫਿਰ ਉਸਦਾ ਸ਼ਿਕਾਰ ਨਾ ਹੋ ਜਾਵੇ, ਇਸ ਲਈ ਉਹ ਉਸ ਨੂੰ ਪਹਿਲਾਂ ਹੀ ਅਲਰਟ ਕਰ ਦੇਣਾ ਚਾਹੁੰਦੀ ਸੀ। ਪ੍ਰਦੀਪ ਨੇ ਆਪਣੀ ਮਾਂ ਨੂੰ ਪੁੱਛਿਆ ਕਿ ਹੁਣ ਦੁਬਾਰਾ ਅਜਿਹਾ ਕੀ ਹੋ ਗਿਆ, ਤੁਸੀਂ ਅਜਿਹਾ ਕਿਉਂ ਕਹਿ ਰਹੇ ਹੋ ਮਾਂ? ਪ੍ਰਦੀਪ ਨੇ ਇੰਨੇ ਦਿਨਾਂ ਤੋਂ ਬਾਅਦ ਉਸ ਦਾ ਨਾਮ ਸੁਣਿਆ ਸੀ। ਤਾਂ ਉਸਦੀ ਮਾਂ ਕਹਿਣ ਲੱਗੀ ਕਿ ਉਸ ਕੁੜੀ ਦੀ ਕੋਈ ਸਹੇਲੀ ਆਈ ਸੀ, ਉਸ ਦਾ ਨਾਮ ਸੰਦੀਪ ਸੀ।
ਉਹ ਮੇਰੇ ਕੋਲ ਆਈ ਸੀ ਮੈਨੂੰ ਇਹ ਦੱਸਣ ਕਿ ਉਹ ਮਾਂ ਬਣਨ ਵਾਲੀ ਹੈ। ਮੈਂ ਤੈਨੂੰ ਇਹ ਦੱਸ ਦੇਵਾਂ ਕਿ ਮੈਂ ਉਸ ਕੁੜੀ ਨੂੰ ਸਾਫ਼ ਹੀ ਮਨ੍ਹਾ ਕਰ ਦਿੱਤਾ ਤੇ ਕਿਹਾ ਕਿ ਉਸ ਕਰੈਕਟਰਲੈਸ ਕੁੜੀ ਤੋਂ ਇਸ ਤਰ੍ਹਾਂ ਦੀ ਉਮੀਦ ਹੀ ਨਹੀਂ ਕੀਤੀ ਜਾ ਸਕਦੀ। ਪਤਾ ਨਹੀਂ ਉਸ ਨੇ ਆਪਣਾ ਮੂੰਹ ਕਿਸ ਦੇ ਨਾਲ ਕਾਲਾ ਕੀਤਾ ਹੈ ਤੇ ਹੁਣ ਇਸ ਬੱਚੇ ਦਾ ਨਾਮ ਤੇਰੇ ਸਿਰ ਕਰ ਰਹੀ ਹੈ। ਇਸ ਲਈ ਤੈਨੂੰ ਪਹਿਲਾਂ ਹੀ ਸਾਵਧਾਨੀ ਵਰਤਣੀ ਚਾਹੀਦੀ ਹੈ। ਤੇ ਪ੍ਰਦੀਪ ਨੂੰ ਇੱਕਦਮ ਹੀ ਹੈਰਾਨੀ ਨੇ ਘੇਰ ਲਿਆ ਸੀ। ਇਹ ਤੁਸੀਂ ਕੀ ਕਹਿ ਰਹੇ ਹੋ? ਉਹ ਮਾਂ ਕਿਉਂ ਬਣਨ ਵਾਲੀ ਹੈ? ਪਤਾ ਨਹੀਂ ਕਿਉਂ ਉਸ ਦਾ ਦਿਲ ਅੱਜ ਪਹਿਲੀ ਵਾਰ ਧੜਕਿਆ ਸੀ। ਹਾਂ ਬੇਟਾ, ਉਹ ਹੁਣ ਮਾਂ ਬਣਨ ਵਾਲੀ ਹੈ। ਤੂੰ ਠੀਕ ਹੀ ਕਹਿੰਦਾ ਸੀ, ਅਜਿਹੀ ਕਰੈਕਟਰਲੈਸ ਕੁੜੀਆਂ ਨੂੰ ਹਜ਼ਾਰਾਂ ਮੁੰਡੇ ਮਿਲ ਜਾਂਦੇ ਨੇ, ਜਿਸ ਦੇ ਨਾਲ ਉਹ ਆਪਣਾ ਮੂੰਹ ਕਾਲਾ ਕਰ ਲੈਂਦੀਆਂ ਨੇ। ਤੇ ਉਸ ਰਾਤ ਤੂੰ ਚੰਗਾ ਹੀ ਕੀਤਾ, ਉਸ ਨੂੰ ਘਰ ਤੋਂ ਕੱਢ ਦਿੱਤਾ। ਹੁਣ ਕਮ ਸੇ ਕਮ ਉਸ ਬੱਚੇ ਨੂੰ ਤੇਰੇ ਸਿਰ ਤਾਂ ਨਹੀਂ ਜੋੜ ਸਕਦੀ। ਪਰ ਪ੍ਰਦੀਪ ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ ਸੀ। ਉਸ ਦੀ ਸੂਈ ਤਾਂ ਉੱਥੇ ਹੀ ਅਟਕੀ ਹੋਈ ਸੀ ਕਿ ਉਹ ਮਾਂ ਬਣਨ ਵਾਲੀ ਹੈ। ਉਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਇਹ ਉਸ ਦਾ ਹੀ ਬੱਚਾ ਹੈ, ਕਿਉਂਕਿ ਉਸ ਰਾਤ ਹੀ ਉਸ ਨੂੰ ਪਤਾ ਚੱਲ ਗਿਆ ਸੀ ਕਿ ਉਹ ਕਿੰਨੀ ਪਵਿੱਤਰ ਤੇ ਸੱਚੀ ਕੁੜੀ ਹੈ। ਉਹ ਇਹ ਸੋਚ ਵੀ ਨਹੀਂ ਸਕਦਾ ਸੀ ਕਿ ਉਸ ਦਾ ਕਿਸੇ ਹੋਰ ਦੇ ਨਾਲ ਕੋਈ ਸਬੰਧ ਹੋ ਸਕਦਾ ਹੈ। ਪਤਾ ਨਹੀਂ ਕਿਉਂ ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਕੀ ਹੋਇਆ ਪ੍ਰਦੀਪ, ਤੂੰ ਚੁੱਪ ਕਿਉਂ ਹੋ ਗਿਆ? ਪ੍ਰਦੀਪ ਨੇ ਬਿਨਾਂ ਕੋਈ ਗੱਲ ਕੀਤੇ ਹੋਏ ਫੋਨ ਕੱਟ ਦਿੱਤਾ। ਉਸ ਨੂੰ ਅਜੀਬ ਜਿਹੀ ਉਲਝਣ ਨੇ ਘੇਰ ਲਿਆ ਸੀ। ਉਸ ਨੂੰ ਦੁਬਈ ਆਏ ਹੋਏ 3 ਮਹੀਨੇ ਬੀਤ ਚੁੱਕੇ ਸੀ ਤੇ ਉਹਨਾਂ ਦੇ ਵਿਆਹ ਨੂੰ ਵੀ 3 ਮਹੀਨੇ ਹੋ ਚੁੱਕੇ ਸੀ। ਹੁਣ ਉਸ ਬੱਚੇ ਦਾ ਅਬੋਰਸ਼ਨ ਵੀ ਨਹੀਂ ਉਹ ਕਰਵਾ ਸਕਦੀ ਸੀ। ਇਸ ਬੱਚੇ ਨੂੰ ਜਨਮ ਦੇਣਾ ਹੀ ਹੋਵੇਗਾ। ਫਿਰ ਉਸ ਦਾ ਬੱਚਾ ਦਰ-ਦਰ ਦੀਆਂ ਠੋਕਰਾਂ ਖਾਵੇਗਾ। ਇੱਕਦਮ ਤੋਂ ਹੀ ਉਸ ਨੂੰ ਆਪਣੇ ਦਰਦ ਯਾਦ ਆਉਣ ਲੱਗੇ। ਉਹ ਵੀ ਤਾਂ ਬਿਲਕੁਲ ਅਜਿਹਾ ਸੀ, ਬਿਨਾਂ ਪਿਓ ਦੇ ਉਸ ਨੇ ਕਿੰਨੀਆਂ ਠੋਕਰਾਂ ਖਾਧੀਆਂ ਸੀ ਤੇ ਕਿਸ-ਕਿਸ ਦੇ ਤਾਨੇ ਸੁਣੇ ਸੀ ਤੇ ਉਸ ਦੀ ਔਲਾਦ ਵੀ ਹੁਣ ਇਹ ਸਭ ਕੁਝ ਬਰਦਾਸ਼ਤ ਕਰੇਗੀ। ਉਸ ਦਾ ਸਾਹ ਸੀਨੇ ਵਿੱਚ ਅਟਕਣ ਲੱਗਿਆ। ਉਹ ਆਪਣੀ ਖਿੜਕੀ ਵਿੱਚ ਆ ਕੇ ਖੜ੍ਹਾ ਹੋ ਗਿਆ। ਮਾਂ ਦੇ ਮੂੰਹ ਵਿੱਚੋਂ ਨਿਕਲੇ ਹੋਏ ਸ਼ਬਦਾਂ ਤੇ ਗੌਰ ਕਰ ਰਿਹਾ ਸੀ। ਵਾਰ-ਵਾਰ ਉਸ ਦੇ ਦਿਮਾਗ ਵਿੱਚ ਉਹੀ ਗੱਲ ਆ ਰਹੀ ਸੀ ਤੇ ਕਿਸੇ ਹਥੌੜੇ ਦੀ ਤਰ੍ਹਾਂ ਉਸ ਦੇ ਦਿਲ ਤੇ ਵਾਰ ਕਰ ਰਹੀ ਸੀ। ਕਰੈਕਟਰਲੈਸ ਕੁੜੀਆਂ ਤੋਂ ਕੁਝ ਵੀ ਉਮੀਦ ਕੀਤੀ ਜਾ ਸਕਦੀ ਹੈ। ਪਤਾ ਨਹੀਂ ਕਿੰਨਿਆਂ ਦੇ ਨਾਲ ਆਪਣਾ ਮੂੰਹ ਕਾਲਾ ਕਰਕੇ ਉਸ ਔਲਾਦ ਨੂੰ ਜਨਮ ਦੇ ਕੇ ਤੇਰਾ ਨਾਮ ਉਸ ਦੇ ਨਾਲ ਜੋੜ ਰਹੀ ਹੈ। ਹੁਣ ਜੋ ਵੀ ਸੀ, ਉਹ ਉਸ ਬੱਚੇ ਦੇ ਲਈ ਸਭ ਕੁਝ ਲੁਟਾਉਣ ਦੇ ਲਈ ਤਿਆਰ ਸੀ। ਉਸ ਬੱਚੇ ਨੂੰ ਗਵਾਉਣਾ ਨਹੀਂ ਚਾਹੁੰਦਾ ਸੀ ਤੇ ਇਹ ਫੈਸਲਾ ਉਸਨੇ ਇੱਕ ਪਲ ਵਿੱਚ ਹੀ ਕਰ ਲਿਆ। ਉਸ ਸ਼ਾਮ ਉਸਨੇ ਫੋਨ ਕੀਤਾ ਤੇ ਆਪਣੀ ਮਾਂ ਨੂੰ ਇਹ ਕਹਿ ਦਿੱਤਾ ਕਿ ਉਹ 2-3 ਮਹੀਨਿਆਂ ਦੇ ਅੰਦਰ ਵਾਪਸ ਆ ਰਿਹਾ। ਉਸ ਵਕਤ ਉਸ ਨੂੰ ਉੱਥੇ ਇੰਨੇ ਜ਼ਰੂਰੀ ਕੰਮ ਸੀ ਕਿ ਉਹ ਚਾਹ ਕੇ ਵੀ 3-4 ਮਹੀਨਿਆਂ ਤੋਂ ਪਹਿਲਾਂ ਨਹੀਂ ਆ ਸਕਦਾ ਸੀ ਤੇ ਬੱਚੇ ਦੀ ਪੈਦਾਇਸ਼ ਤਾਂ 5 ਮਹੀਨੇ ਬਾਅਦ ਹੋਣੀ ਸੀ।
ਉਹ ਚਾਹੁੰਦਾ ਸੀ ਕਿ ਉਹ ਖੁਦ ਆਪਣੇ ਬੱਚੇ ਦੀ ਪੈਦਾਇਸ਼ ਦੇ ਸਮੇਂ ਉਸ ਦੇ ਕੋਲ ਹੋਵੇ ਤੇ ਅਮਨ ਤੋਂ ਉਹ ਬੱਚਾ ਵਾਪਸ ਲੈ ਲਵੇ। ਉਸਨੇ ਅਮਨ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਉਸ ਦਾ ਨੰਬਰ ਸ਼ਾਇਦ ਬਦਲ ਚੁੱਕਿਆ ਸੀ, ਇਸ ਲਈ ਉਹ ਉਸ ਨਾਲ ਗੱਲ ਨਹੀਂ ਕਰ ਪਾਇਆ। ਅਮਨ ਨੇ ਹੁਣ ਆਪਣੀ ਜ਼ਿੰਦਗੀ ਨੂੰ ਠੀਕ ਤਰੀਕੇ ਨਾਲ ਚਲਾਉਣ ਦੇ ਲਈ ਜੌਬ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਨੌਕਰੀ ਤੇ ਟਾਈਮ ਟੇਬਲ ਦੇ ਹਿਸਾਬ ਨਾਲ ਉਸ ਨੂੰ ਬਿਲਕੁਲ ਵੀ ਆਰਾਮ ਦਾ ਮੌਕਾ ਨਹੀਂ ਮਿਲਦਾ ਸੀ। ਆਪਣਾ ਚੈੱਕਅਪ ਵੀ ਉਹ ਲਾਪਰਵਾਹੀ ਨਾਲ ਹੀ ਕਰਵਾਉਂਦੀ ਸੀ, ਇਸ ਲਈ ਉਸ ਦੀ ਪ੍ਰੈਗਨੈਂਸੀ ਵਿੱਚ ਕਾਫੀ ਸਮੱਸਿਆ ਆ ਰਹੀਆਂ ਸੀ। ਉਸ ਦੇ ਅੰਦਰ ਖੂਨ ਦੀ ਕਮੀ ਵੀ ਹੋ ਗਈ ਸੀ। ਇਹ ਤਾਂ ਸਿਰਫ ਇੱਕ ਔਰਤ ਹੀ ਜਾਣਦੀ ਹੈ ਕਿ ਇਸ ਕੰਡੀਸ਼ਨ ਵਿੱਚ ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਫਿਰ ਜਾ ਕੇ ਉਹ ਆਪਣੇ ਬੱਚੇ ਨੂੰ ਇਸ ਦੁਨੀਆ ਵਿੱਚ ਲਿਆਉਂਦੀ ਹੈ। ਪਰ ਇਸ ਦਰਦ ਨੇ ਉਸ ਨੂੰ ਬੇਹੱਦ ਸਖਤ ਬਣਾ ਦਿੱਤਾ ਸੀ। ਹੁਣ ਉਹ ਕਮਜ਼ੋਰ ਕੁੜੀ ਨਹੀਂ ਸੀ, ਬਲਕਿ ਇੱਕ ਮਜ਼ਬੂਤ ਮਾਂ ਸੀ ਜੋ ਹਰ ਵਕਤ ਹਰ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰ ਸਕਦੀ ਸੀ। ਅਮਨ ਦਾ ਹੁਣ 7ਵਾਂ ਮਹੀਨਾ ਚੱਲ ਰਿਹਾ ਸੀ ਤੇ ਉਸ ਦਿਨ ਉਹ ਆਫਿਸ ਵਿੱਚ ਸੀ। ਸਵੇਰ ਤੋਂ ਹੀ ਉਸ ਦੀ ਸਿਹਤ ਕੁਝ ਗੜਬੜ ਵਿੱਚ ਸੀ। ਉਸ ਦੀ ਮਾਂ ਨੇ ਲੱਖ ਮਨ੍ਹਾ ਕੀਤਾ ਸੀ ਕਿ ਉਹ ਅੱਜ ਆਫਿਸ ਨਾ ਜਾਵੇ, ਪਰ ਫਿਰ ਵੀ ਉਹ ਆਫਿਸ ਦੇ ਲਈ ਚਲੀ ਆਈ, ਕਿਉਂਕਿ ਅੱਜ ਉਸ ਦੀ ਇੱਕ ਜ਼ਰੂਰੀ ਮੀਟਿੰਗ ਸੀ ਤੇ ਉਸ ਦਾ ਆਫਿਸ ਜਾਣਾ ਵੀ ਬਹੁਤ ਜ਼ਰੂਰੀ ਸੀ। ਪਰ ਸ਼ਾਮ ਪ੍ਰਦੀਪ ਵੀ ਹਿੰਦੁਸਤਾਨ ਪਹੁੰਚ ਗਿਆ ਸੀ। ਉਸਨੇ ਰਾਤ ਨੂੰ ਹੀ ਅਮਨ ਦੀ ਸਾਰੀ ਡਿਟੇਲ ਕਢਵਾ ਲਈ ਸੀ ਤੇ ਅੱਜ ਉਸ ਨਾਲ ਮੁਲਾਕਾਤ ਕਰਨ ਦੇ ਲਈ ਉਸ ਦੇ ਆਫਿਸ ਚਲਾ ਆਇਆ ਸੀ। ਉਹ ਉਸ ਨੂੰ ਦੱਸ ਦੇਣਾ ਚਾਹੁੰਦਾ ਸੀ ਕਿ ਉਹ ਇਹ ਬੱਚਾ ਆਪਣੇ ਨਾਲ ਹੀ ਲੈ ਕੇ ਜਾਵੇਗਾ। ਉਹ ਆਫਿਸ ਦੇ ਬਾਹਰ ਉਸ ਦਾ ਇੰਤਜ਼ਾਰ ਕਰਦਾ ਰਿਹਾ। ਜਦੋਂ ਥੋੜ੍ਹੀ ਦੇਰ ਬਾਅਦ ਉਹ ਬਾਹਰ ਆਉਂਦੀ ਦਿਖਾਈ ਦਿੱਤੀ, ਉਹ ਬਹੁਤ ਜ਼ਿਆਦਾ ਕਮਜ਼ੋਰ ਨਜ਼ਰ ਆ ਰਹੀ ਸੀ। ਆਪਣੇ ਆਸ-ਪਾਸ ਉਸਨੇ ਸ਼ਾਲ ਲਪੇਟੇ ਹੋਇਆ ਸੀ। ਆਪਣੇ ਵੱਡੇ ਪੇਟ ਦੇ ਨਾਲ ਚੱਲਦੇ ਹੋਏ ਉਹ ਆਪਣੀਆਂ ਹੀ ਸੋਚਾਂ ਵਿੱਚ ਗੁੰਮ ਨਜ਼ਰ ਆ ਰਹੀ ਸੀ। ਜਦੋਂ ਇੱਕਦਮ ਤੋਂ ਹੀ ਪ੍ਰਦੀਪ ਉਸ ਦੇ ਸਾਹਮਣੇ ਆ ਕੇ ਖੜ੍ਹਾ ਹੋਇਆ ਤੇ ਉਹ ਕਿੰਨੀ ਹੀ ਦੇਰ ਉਸ ਨੂੰ ਦੇਖਦੀ ਰਹੀ ਤੇ ਫਿਰ ਉਸ ਦੇ ਕਰੀਬ ਦੀ ਲੰਘਣ ਲੱਗੀ। ਜਦੋਂ ਪ੍ਰਦੀਪ ਨੇ ਹੱਥ ਵਧਾ ਕੇ ਉਸ ਦੀ ਬਾਂਹ ਫੜ ਲਈ ਤਾਂ ਉਹ ਕਹਿੰਦੀ, "ਖਬਰਦਾਰ ਜੇ ਤੂੰ ਮੈਨੂੰ ਹੱਥ ਲਗਾਉਣ ਦੀ ਕੋਸ਼ਿਸ਼ ਕੀਤੀ। ਤੂੰ ਆਪਣਾ ਹਰ ਹੱਕ ਗਵਾ ਚੁੱਕਿਆ ਹੈ ਤੇ ਉਸ ਨੂੰ ਕਦੇ ਭੁੱਲਣਾ ਵੀ ਨਹੀਂ।" ਪ੍ਰਦੀਪ ਨੂੰ ਉਸ ਦੀਆਂ ਅੱਖਾਂ ਵਿੱਚ ਚੰਗਿਆੜੀਆਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ। ਉਹ ਖੁਦ ਹੈਰਾਨ ਸੀ। ਉਸਨੇ ਇੱਕ ਬਿੱਲੀ ਜਿਹੀ ਕੁੜੀ ਨੂੰ ਸ਼ੇਰ ਬਣਦੇ ਦੇਖਿਆ ਸੀ। "ਮੈਂ ਇੱਥੇ ਸਿਰਫ ਆਪਣੇ ਬੱਚੇ।" ਇਸ ਤੋਂ ਪਹਿਲਾਂ ਕਿ ਉਹ ਆਪਣੀ ਗੱਲ ਪੂਰੀ ਕਰਦਾ, ਜਦੋਂ ਉਸਦੇ ਮੂੰਹ ਤੇ ਇੱਕ ਜ਼ੋਰਦਾਰ ਥੱਪੜ ਪਿਆ ਤੇ ਉਸਦਾ ਰੰਗ ਲਾਲ ਸੁਰਖ ਹੋਣਾ ਸ਼ੁਰੂ ਹੋ ਚੁੱਕਿਆ ਸੀ। "ਕੀ ਕਿਹਾ ਤੂੰ? ਤੇਰਾ ਬੱਚਾ? ਤੂੰ ਮੈਨੂੰ ਕਰੈਕਟਰਲੈਸ ਕੁੜੀ ਸਾਬਤ ਕੀਤਾ ਤੇ ਉਸ ਤੋਂ ਬਾਅਦ ਤੂੰ ਆਪਣੇ ਘਰ ਤੋਂ ਕੱਢ ਦਿੱਤਾ ਹੈ। ਹੁਣ ਇਸ ਬੱਚੇ ਤੇ ਤੇਰਾ ਕੋਈ ਹੱਕ ਨਹੀਂ। ਅੱਜ ਤੋਂ ਬਾਅਦ ਮੈਨੂੰ ਆਪਣੇ ਬੱਚੇ ਦੇ ਆਸ-ਪਾਸ ਵੀ ਤੂੰ ਨਜ਼ਰ ਨਾ ਆਵੀਂ।"
ਨਹੀਂ ਤਾਂ ਮੈਂ ਤੈਨੂੰ ਜਾਨੋਂ ਮਾਰ ਦੇਵਾਂਗੀ। ਉਹ ਗੁੱਸੇ ਨਾਲ ਥਰ-ਥਰ ਕੰਬ ਰਹੀ ਸੀ, ਜਦੋਂ ਇੱਕਦਮ ਹੀ ਪ੍ਰਦੀਪ ਅੱਗੇ ਵਧਿਆ ਤੇ ਇਸ ਤੋਂ ਪਹਿਲਾਂ ਹੀ ਉਹ ਹੋਰ ਜ਼ਿਆਦਾ ਕੁਝ ਕਹਿੰਦੀ, ਅਮਨ ਚੱਕਰ ਖਾ ਕੇ ਉਸ ਦੀਆਂ ਬਾਹਾਂ ਵਿੱਚ ਡਿੱਗ ਗਈ। ਪ੍ਰਦੀਪ ਦਾ ਤਾਂ ਜਿਵੇਂ ਹੱਥ ਪੈਰ ਹੀ ਫੁੱਲਣ ਲੱਗੇ ਸੀ। ਉਸਨੇ ਉਸ ਨੂੰ ਬਾਹਾਂ ਵਿੱਚ ਚੁੱਕ ਲਿਆ ਤੇ ਗੱਡੀ ਵਿੱਚ ਪਾ ਦਿੱਤਾ। ਉਸਨੇ ਆਪਣੀ ਗੱਡੀ ਹਸਪਤਾਲ ਦੇ ਰਸਤੇ ਵੱਲ ਮੋੜ ਲਈ। ਪਤਾ ਨਹੀਂ ਕਿਉਂ ਉਸ ਦਾ ਦਿਲ ਇੰਨੀ ਤੇਜ਼ੀ ਨਾਲ ਧੜਕ ਰਿਹਾ ਸੀ। ਧੜਕਦੇ ਹੋਏ ਦਿਲ ਦੇ ਨਾਲ ਉਸਨੇ ਆਪਣਾ ਕੰਬਦਾ ਹੋਇਆ ਹੱਥ ਅਮਨ ਦੇ ਪੇਟ 'ਤੇ ਰੱਖਿਆ ਤਾਂ ਉਸ ਦੀਆਂ ਧੜਕਣਾਂ ਹੋਰ ਵੀ ਵੱਧ ਚੁੱਕੀਆਂ ਸੀ। ਜ਼ਿੰਦਗੀ ਵਿੱਚ ਪਹਿਲੀ ਵਾਰ ਕਿਸੇ ਨੂੰ ਗੁਆ ਦੇਣ ਦਾ ਅਹਿਸਾਸ ਉਸ 'ਤੇ ਬੁਰੀ ਤਰ੍ਹਾਂ ਸਵਾਰ ਸੀ। ਹਸਪਤਾਲ ਵਿੱਚ ਦਾਖਲ ਹੁੰਦੇ ਹੀ ਉਸਨੇ ਡਾਕਟਰ ਨੂੰ ਚੀਕ-ਚੀਕ ਕੇ ਬੁਲਾਉਣਾ ਸ਼ੁਰੂ ਕਰ ਦਿੱਤਾ, "ਮੈਂ ਹੁਣੇ ਇਸੇ ਵਕਤ ਆਪਣੀ ਪਤਨੀ ਨੂੰ ਠੀਕ ਦੇਖਣਾ ਚਾਹੁੰਦਾ ਹਾਂ।" ਉਹ ਗੁੱਸੇ ਵਿੱਚ ਬਿਲਕੁਲ ਪਾਗਲਾਂ ਦੀ ਤਰ੍ਹਾਂ ਕਰ ਰਿਹਾ ਸੀ। ਜਦਕਿ ਡਾਕਟਰਾਂ ਨੇ ਉਸ ਨੂੰ ਬਾਹਰ ਰਹਿਣ ਦੀ ਗੱਲ ਕਹਿ ਰਹੇ ਸੀ। ਥੋੜ੍ਹੀ ਦੇਰ ਬਾਅਦ ਡਾਕਟਰ ਨੇ ਅਮਨ ਦਾ ਚੈੱਕਅਪ ਕੀਤਾ ਤੇ ਡਾਕਟਰ ਨੇ ਬਾਹਰ ਆ ਕੇ ਖ਼ਬਰ ਦਿੱਤੀ, "ਤੁਹਾਡੀ ਪਤਨੀ ਕਾਫ਼ੀ ਕਮਜ਼ੋਰ ਤੇ ਸਟ੍ਰੈਸ ਵਿੱਚ ਹੈ। ਤੁਹਾਡੇ ਬੱਚੇ ਨੂੰ ਵੀ ਖ਼ਤਰਾ ਹੈ, ਇਸ ਲਈ ਉਹਨਾਂ ਦਾ ਹੁਣੇ ਆਪਰੇਸ਼ਨ ਕਰਨਾ ਪਵੇਗਾ।" ਇਹ ਗੱਲ ਸੁਣਦੇ ਹੀ ਉਸਦੇ ਹੱਥ ਪੈਰ ਫੁੱਲ ਗਏ ਸੀ। ਅਮਨ ਦੇ ਪਰਸ ਵਿੱਚ ਮੌਜੂਦ ਮੋਬਾਈਲ ਕਦੋਂ ਤੋਂ ਵੱਜ ਰਿਹਾ ਸੀ। ਜ਼ਰੂਰ ਉਸਦੇ ਘਰ ਵਾਲੇ ਪਰੇਸ਼ਾਨ ਸੀ। ਪ੍ਰਦੀਪ ਨੇ ਕੁਝ ਸੋਚਦੇ ਹੋਏ ਕਾਲ ਅਟੈਂਡ ਕੀਤੀ, ਜਦੋਂ ਅਮਨ ਦੀ ਮਾਂ ਦੀ ਬੇਤਾਬ ਜਿਹੀ ਆਵਾਜ਼ ਉਸਦੇ ਕੰਨਾਂ ਵਿੱਚ ਟਕਰਾਈ, "ਅਮਨ, ਮੇਰੀ ਬੱਚੀ, ਤੂੰ ਕਿੱਥੇ ਐਂ ਤੇ ਤੂੰ ਹੁਣ ਤੱਕ ਫੋਨ ਕਿਉਂ ਨਹੀਂ ਚੱਕ ਰਹੀ ਸੀ? ਤੂੰ ਜਾਣਦੀ ਵੀ ਐਂ ਕਿ ਮੈਂ ਕਿੰਨੀ ਪਰੇਸ਼ਾਨ ਹਾਂ। ਅਮਨ ਹਸਪਤਾਲ ਵਿੱਚ ਹੈ। ਉਸਦੀ ਅਚਾਨਕ ਹੀ ਸਿਹਤ ਖਰਾਬ ਹੋ ਗਈ ਹੈ। ਮੈਂ ਉਸ ਨੂੰ ਹਸਪਤਾਲ ਵਿੱਚ ਲੈ ਆਇਆ ਹਾਂ।" ਇਹ ਗੱਲ ਸੁਣ ਕੇ ਅਮਨ ਦੀ ਮਾਂ ਦੇ ਵੀ ਹੱਥ ਪੈਰ ਕੰਬਣ ਲੱਗ ਗਏ। ਉਸ ਸਮੇਂ ਹਸਪਤਾਲ ਦੇ ਲਈ ਉਹ ਚਲੀ ਆਈ। ਸੰਦੀਪ ਉਹਨਾਂ ਦੇ ਨਾਲ ਸੀ ਤੇ ਇੱਥੇ ਆ ਕੇ ਪ੍ਰਦੀਪ ਨੂੰ ਦੇਖ ਕੇ ਤਾਂ ਉਹਨਾਂ ਨੂੰ ਇੱਕ ਝਟਕਾ ਜਿਹਾ ਲੱਗਿਆ, ਪਰ ਉਹ ਹੁਣ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਹੀਂ ਕਰਨਾ ਚਾਹੁੰਦੇ ਸੀ। ਉਹਨਾਂ ਨੂੰ ਆਪਣੀ ਬੇਟੀ ਦੀ ਸਿਹਤ ਦਾ ਫਿਕਰ ਸੀ। ਅਮਨ ਦਾ ਆਪਰੇਸ਼ਨ ਹੋ ਰਿਹਾ ਸੀ। ਸੰਦੀਪ ਤੇ ਅਮਨ ਦੀ ਮਾਂ ਬਹੁਤ ਪਰੇਸ਼ਾਨ ਸੀ। ਉਹ ਦੋਨੋਂ ਰੋਂਦੇ ਹੋਏ ਰੱਬ ਨੂੰ ਅਰਦਾਸਾਂ ਕਰ ਰਹੇ ਸੀ, ਰੱਬਾ, ਅਮਨ ਨੂੰ ਤੇ ਉਸਦੇ ਆਉਣ ਵਾਲੇ ਬੱਚੇ ਦੀ ਜ਼ਿੰਦਗੀ ਲੰਮੀ ਕਰ ਦੇ। ਉਸ ਨੇ ਅੱਜ ਤੱਕ ਜੋ ਦੇਖਿਆ ਸੀ, ਉਸ ਦੀ ਜ਼ਿੰਦਗੀ ਲਈ ਉਹ ਸਭ ਕੁਝ ਕਾਫ਼ੀ ਸੀ। ਹੁਣ ਉਸ ਨੂੰ ਕਿਸੇ ਵੀ ਮੁਸ਼ਕਲ ਵਿੱਚ ਨਾ ਪਾ। ਰੱਬਾ, ਤੂੰ ਮੇਰੀ ਬੱਚੀ ਨੂੰ ਤੇ ਮੇਰੇ ਦੋਹਤੇ ਦੀ ਰੱਖਿਆ ਕਰ। ਹਸਪਤਾਲ ਵਿੱਚ ਬੇਤਾਬੀ ਨਾਲ ਟਹਿਲਦਾ ਹੋਇਆ ਪ੍ਰਦੀਪ ਆਪਣੇ ਬੱਚੇ ਲਈ ਬੇਹੱਦ ਫਿਕਰ ਵਿੱਚ ਸੀ। ਪਤਾ ਨਹੀਂ ਕਿਉਂ ਉਸ ਦਾ ਦਿਲ ਅਮਨ ਦੇ ਲਈ ਵੀ ਧੜਕ ਰਿਹਾ ਸੀ ਤੇ ਅੱਜ ਪਹਿਲੀ ਵਾਰ ਉਸ ਨੂੰ ਅਹਿਸਾਸ ਹੋਇਆ ਸੀ ਕਿ ਉਹ ਤਾਂ ਉਸ ਕੁੜੀ ਨੂੰ ਕਦੇ ਵੀ ਖੁਦ ਤੋਂ ਦੂਰ ਨਹੀਂ ਕਰ ਸਕਿਆ। ਉਹ ਤਾਂ ਬਸ ਆਪਣਾ ਬਦਲਾ ਲੈਣਾ ਚਾਹੁੰਦਾ ਸੀ, ਜਿਸ ਦੀ ਅੱਗ ਵਿੱਚ ਉਸ ਨੇ ਸਭ ਕੁਝ ਜਲਾ ਕੇ ਰਾਖ ਕਰ ਦਿੱਤਾ ਸੀ। ਤਾਂ ਉਸ ਨੂੰ ਡਾਕਟਰ ਅੰਦਰ ਤੋਂ ਬਾਹਰ ਆਉਂਦੀ ਦਿਖਾਈ ਦਿੱਤੀ। "ਤੁਹਾਡੇ ਪੇਸ਼ੈਂਟ ਲਈ ਬਲੱਡ ਦੀ ਜ਼ਰੂਰਤ ਹੈ।"
ਤੁਸੀਂ ਕੀ ਕਰ ਰਹੇ ਹੋ? ਮੇਰੀ ਪਤਨੀ ਦੇ ਨਾਲ ਤੇ ਮੇਰਾ ਬੱਚਾ ਕਿਵੇਂ ਹੈ? ਦੇਖੋ, ਜੇ ਉਹਨਾਂ ਦੋਨਾਂ ਵਿੱਚੋਂ ਕਿਸੇ ਨੂੰ ਵੀ ਕੁਝ ਹੋਇਆ ਤਾਂ ਮੈਂ ਤੁਹਾਡਾ ਪੂਰਾ ਹਸਪਤਾਲ ਬੰਦ ਕਰਵਾ ਦੇਵਾਂਗਾ। ਜਦੋਂ ਡਾਕਟਰ ਨੇ ਉਸਦੇ ਸਖਤ ਸ਼ਬਦ ਸੁਣੇ ਤੇ ਉਸਦਾ ਅਸਲੀ ਚਿਹਰਾ ਦੇਖਿਆ ਕਿ ਤੁਹਾਡਾ ਨਾਮ ਇੱਥੇ ਦਰਜ ਹੈ, ਪੂਰੇ 7 ਮਹੀਨਿਆਂ ਤੋਂ ਉਹ ਇਕੱਲੀ ਹਸਪਤਾਲ ਆਉਂਦੀ ਰਹੀ ਤੇ ਜਦੋਂ ਉਸਦੀ ਕੰਡੀਸ਼ਨ ਖਰਾਬ ਹੈ ਤਾਂ। ਬਕਵਾਸ ਕਰ ਰਿਹਾ? ਉਹ ਹੁਣ ਤੁਹਾਡੀ ਪਤਨੀ ਮੁਸ਼ਕਲ ਤੋਂ ਗੁਜ਼ਰ ਰਹੀ ਹੈ, ਉਲਟਿਆ ਸਾਡੇ ਤੇ ਹੀ ਇਲਜ਼ਾਮ ਲਗਾ ਰਹੇ ਹੋ। ਸਾਡੀ ਡਿਊਟੀ ਹੈ ਤੇ ਸਾਨੂੰ ਆਪਣਾ ਕੰਮ ਕਰਨ ਦਿਓ। ਜੇ ਤੁਹਾਨੂੰ ਇੰਨੀ ਹੀ ਫਿਕਰ ਹੁੰਦੀ ਤਾਂ ਉਸ ਨੂੰ ਪਹਿਲਾਂ ਹੀ ਇੱਥੇ ਲੈ ਕੇ ਆਉਂਦੇ। ਤੁਸੀਂ ਜਾਣਦੇ ਵੀ ਹੋ ਕਿ ਦਿਮਾਗੀ ਪਰੇਸ਼ਾਨੀ ਤੇ ਕਮਜ਼ੋਰੀ ਦੀ ਵਜ੍ਹਾ ਨਾਲ ਤੁਹਾਡੀ ਪਤਨੀ ਦਾ ਇਹ ਹਾਲ ਹੈ। ਤੇ ਉਹ ਬਸ ਉੱਥੇ ਖੜ੍ਹਾ ਹੀ ਰਹਿ ਗਿਆ। ਅਮਨ ਦੀ ਮਾਂ ਤੇਜ਼ੀ ਨਾਲ ਅੱਗੇ ਵਧੀ ਤੇ ਉਸ ਨੂੰ ਝੰਜੋੜਦੇ ਹੋਏ ਬੋਲੀ, ਜੇ ਮੇਰੀ ਬੇਟੀ ਨੂੰ ਕੁਝ ਵੀ ਹੋਇਆ ਤਾਂ ਮੈਂ ਤੈਨੂੰ ਜਿਉਂਦਾ ਨਹੀਂ ਛੱਡੂੰਗੀ। ਇੰਨਾ ਯਾਦ ਰੱਖੀਂ ਤੂੰ। ਉਹ ਖੁਦ ਪਾਗਲਾਂ ਦੀ ਤਰ੍ਹਾਂ ਇਸ ਟਾਈਮ ਤੜਫ ਰਿਹਾ ਸੀ। ਰਣਜੀਤ ਕੌਰ ਉਸ ਨੂੰ ਵਾਰ-ਵਾਰ ਫੋਨ ਕਰਦੇ ਹੋਏ ਪਰੇਸ਼ਾਨ ਕਰ ਰਹੀ ਸੀ। ਉਹ ਸੁਬਾਹ ਤੋਂ ਘਰ ਤੋਂ ਨਿਕਲਿਆ ਤੇ ਉਸ ਦਾ ਕੋਈ ਅਤਾ ਪਤਾ ਨਹੀਂ ਸੀ। ਉਸਨੇ ਫੋਨ ਚੱਕਿਆ, ਮਾਂ, ਮੈਂ ਅਮਨ ਨੂੰ ਹਸਪਤਾਲ ਲੈ ਕੇ ਆਇਆ, ਤੁਸੀਂ ਰੱਬ ਨੂੰ ਅਰਦਾਸ ਕਰੋ ਮੇਰਾ ਬੱਚਾ ਠੀਕ ਹੋਵੇ। ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ? ਤੇਰਾ ਬੱਚਾ? ਕੌਣ ਤੇਰਾ ਬੱਚਾ? ਰਣਜੀਤ ਦੇ ਤਾਂ ਜਿਵੇਂ ਸਿਰ ਤੇ ਸੱਤ ਘੜੇ ਪਾਣੀ ਪੈ ਗਿਆ ਹੋਵੇ। ਮਾਂ, ਉਹ ਮੇਰਾ ਬੱਚਾ ਹੈ, ਮੇਰਾ ਆਪਣਾ ਬੱਚਾ। ਮੈਂ ਉਸ ਨੂੰ ਕਿਸੇ ਵੀ ਹਾਲ ਵਿੱਚ ਗਵਾਉਣਾ ਨਹੀਂ ਚਾਹੁੰਦਾ। ਉਹਨਾਂ ਦਾ ਬੇਟਾ ਰੋ ਰਿਹਾ ਸੀ ਤੇ ਸ਼ਾਇਦ ਜ਼ਿੰਦਗੀ ਵਿੱਚ ਉਹਨਾਂ ਨੇ ਪਹਿਲੀ ਵਾਰ ਆਪਣੇ ਬੇਟੇ ਨੂੰ ਇਸ ਤਰ੍ਹਾਂ ਟੁੱਟਿਆ ਹੋਇਆ ਦੇਖਿਆ ਸੀ। ਉਹਨਾਂ ਨੂੰ ਹੁਣ ਅਹਿਸਾਸ ਹੋਇਆ ਸੀ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਜਲਦਬਾਜ਼ੀ ਕਰਨ ਤੋਂ ਬਾਅਦ ਕਿੰਨੀ ਵੱਡੀ ਗਲਤੀ ਕੀਤੀ। ਕਾਸ਼ ਉਹ ਇਸ ਹਕੀਕਤ ਨੂੰ ਜਾਣਦੇ ਤੇ ਆਪਣੇ ਬੇਟੇ ਨੂੰ ਸਮਝਾ ਲੈਂਦੇ ਤਾਂ ਅੱਜ ਉਹ ਇਸ ਤਰ੍ਹਾਂ ਟੁੱਟ ਕੇ ਖਿੱਲਰਿਆ ਨਾ ਹੁੰਦਾ। ਅਮਨ ਨੇ ਇੱਕ ਬੇਟੀ ਨੂੰ ਜਨਮ ਦਿੱਤਾ, ਪਰ 7 ਮਹੀਨੇ ਦਾ ਬੱਚਾ ਕਾਫੀ ਕਮਜ਼ੋਰ ਸੀ, ਇਸ ਲਈ ਉਸ ਨੂੰ ਕੁਝ ਦਿਨਾਂ ਦੇ ਲਈ ਹਸਪਤਾਲ ਵਿੱਚ ਹੀ ਰੁਕਣਾ ਪਿਆ। ਡਾਕਟਰ ਨੇ ਸਖਤੀ ਨਾਲ ਮਨ੍ਹਾ ਕੀਤਾ ਕਿ ਕੋਈ ਵੀ ਸਟ੍ਰੈਸ ਵਾਲੀ ਗੱਲ ਉਹਨਾਂ ਦੇ ਸਾਹਮਣੇ ਨਾ ਦੁਹਰਾਈ ਜਾਵੇ ਤੇ ਇਸ ਵਜ੍ਹਾ ਨਾਲ ਪ੍ਰਦੀਪ ਉਸ ਨੂੰ ਬਿਨਾਂ ਮਿਲੇ ਹੀ ਵਾਪਸ ਚਲਾ ਗਿਆ। ਉਹ ਨਹੀਂ ਚਾਹੁੰਦਾ ਸੀ ਕਿ ਅਮਨ ਨੂੰ ਇੱਕ ਵਾਰ ਫਿਰ ਨੁਕਸਾਨ ਪਹੁੰਚੇ। ਉਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਉਹ ਕੁਝ ਮਹੀਨੇ ਬਾਅਦ ਉਸ ਨੂੰ ਮਨਾ ਲਵੇਗਾ, ਚਾਹੇ ਅਮਨ ਦੇ ਪੈਰ ਹੀ ਕਿਉਂ ਨਾ ਫੜਨੇ ਪੈਣ। ਹਸਪਤਾਲ ਵਿੱਚੋਂ ਡਿਸਚਾਰਜ ਹੋਣ ਤੋਂ ਬਾਅਦ ਅਮਨ ਘਰੇ ਹੀ ਮੌਜੂਦ ਸੀ। ਉਹ ਗੋਲ-ਮਟੋਲ ਜਿਹੀ ਪਰੀ ਦੀ ਤਰ੍ਹਾਂ ਦਿਖਣ ਵਾਲੀ ਬੱਚੀ ਕਾਫੀ ਕਮਜ਼ੋਰ ਸੀ, ਪਰ ਫਿਰ ਵੀ ਅਮਨ ਦੇ ਲਈ ਉਹ ਚੰਦ ਦਾ ਟੁਕੜਾ ਸੀ, ਜਿਸ ਨੂੰ ਹੱਥ ਵਿੱਚ ਲੈ ਕੇ ਉਹ ਸਾਰੇ ਜਹਾਨ ਦੀਆਂ ਤਕਲੀਫਾਂ ਨੂੰ ਭੁੱਲ ਜਾਂਦੀ ਸੀ। ਅੱਜ ਉਸ ਦੀ ਡਿਲੀਵਰੀ ਨੂੰ ਪੂਰੇ 5 ਮਹੀਨੇ ਹੋ ਚੁੱਕੇ ਸੀ ਤੇ ਅੱਜ ਹੀ ਉਸਨੇ ਵਕੀਲ ਨਾਲ ਗੱਲ ਕਰਦੇ ਹੋਏ ਪ੍ਰਦੀਪ ਨੂੰ ਨੋਟਿਸ ਭੇਜਿਆ ਸੀ ਕਿ ਉਸ ਨੂੰ ਪ੍ਰਦੀਪ ਤੋਂ ਤਲਾਕ ਚਾਹੀਦਾ ਹੈ, ਜਿਸ ਨੂੰ ਦੇਖਦੇ ਹੀ ਉਹ ਭੜਕ ਉੱਠਿਆ ਤੇ ਉਸੇ ਸਮੇਂ ਗੱਡੀ ਕੱਢ ਕੇ ਆਪਣੀ ਮਾਂ ਨੂੰ ਨਾਲ ਲੈ ਕੇ ਅਮਨ ਦੇ ਘਰ ਜਾ ਪਹੁੰਚਿਆ। ਅਮਨ ਉਸ ਦੇ ਬਾਰੇ ਵਿੱਚ ਸੁਣਦੇ ਹੀ ਉਸ ਨੂੰ ਮਿਲਣ ਤੋਂ ਮਨ੍ਹਾ ਕਰ ਚੁੱਕੀ ਸੀ। ਜਦੋਂ ਉਹ ਰੋਂਦੇ ਹੋਏ ਅਮਨ ਦੇ ਮਾਂ ਦੇ ਪੈਰਾਂ ਵਿੱਚ ਬੈਠ ਕੇ ਗਿੜਗਿੜਾਉਣ ਲੱਗਿਆ, "ਮੈਨੂੰ ਸਿਰਫ ਇੱਕ ਵਾਰ ਉਸ ਨੂੰ ਮਿਲਣ ਦਿਓ, ਉਸ ਨੂੰ ਕਹੋ ਕਿ ਮੇਰੀ ਗੱਲ ਤਾਂ ਸੁਣ ਲਵੇ।" ਅੱਜ ਉਸ ਦੀ ਆਪਣੀ ਹਾਲਤ ਬਹੁਤ ਬੁਰੀ ਸੀ, ਪਰ ਉਸ ਦੇ ਕੋਲ ਕੋਈ ਵੀ ਚਾਰਾ ਨਹੀਂ ਸੀ। ਰਣਜੀਤ ਕੌਰ ਦਾ ਦਿਲ ਆਪਣੇ ਬੇਟੇ ਨੂੰ ਦੇਖ ਕੇ ਟੁੱਟਿਆ ਜਾ ਰਿਹਾ ਸੀ। ਉਹ ਵੀ ਆਪਣੀ ਬਹੂ ਤੇ ਪੋਤੀ ਨੂੰ ਮਿਲਣ ਦੇ ਲਈ ਬੇਨਤੀਆਂ ਕਰ ਰਹੀ ਸੀ। ਜਦੋਂ ਥੋੜ੍ਹੀ ਦੇਰ ਤੋਂ ਬਾਅਦ ਅਮਨ ਬਾਹਰ ਆਈ, ਅਮਨ ਦੇ ਹੱਥ ਵਿੱਚ ਉਹ ਗੋਲ ਮਟੋਲ ਜਿਹੀ ਬੱਚੀ ਨੂੰ ਦੇਖਦੇ ਹੀ ਪ੍ਰਦੀਪ ਦਾ ਦਿਲ ਧੜਕ ਉੱਠਿਆ। ਉਹ ਬੇਤਾਬੀ ਨਾਲ ਉਸ ਦੇ ਵੱਲ ਵਧਿਆ, ਜਦੋਂ ਅਮਨ ਨੇ ਉਸ ਨੂੰ ਉੱਥੇ ਹੀ ਰੋਕ ਦਿੱਤਾ ਕਿ ਖਬਰਦਾਰ, ਜੇ ਤੂੰ ਮੇਰੇ ਬੱਚੇ ਨੂੰ ਹੱਥ ਵੀ ਲਗਾਇਆ ਤਾਂ ਤੇਰਾ ਇਸ ਤੇ ਕੋਈ ਹੱਕ ਨਹੀਂ, ਇਹ ਸਿਰਫ ਮੇਰੀ ਬੇਟੀ ਹੈ। ਤੇਰੀ ਮਾਂ ਨੇ ਇਹੀ ਕਿਹਾ ਸੀ ਨਾ ਕਿ ਅਜਿਹੀਆਂ ਕੁੜੀਆਂ ਦਾ ਕੋਈ ਭਰੋਸਾ ਨਹੀਂ, ਬੱਚਾ ਕਿਸੇ ਹੋਰ ਦਾ ਤੇ ਸਾਡੇ ਸਿਰ ਤੇ ਥੋਪ ਰਹੀ ਹੈ, ਇਸ ਲਈ ਇਸ ਬੱਚੀ ਨੂੰ ਮੈਂ ਤੈਨੂੰ ਨਹੀਂ ਦੇ ਸਕਦੀ। ਅਮਨ, ਮੈਨੂੰ ਮਾਫ਼ ਕਰ ਦੇ, ਇੱਕ ਵਾਰ ਆਪਣੀ ਬੱਚੀ ਨੂੰ ਸੀਨੇ ਨਾਲ ਲਗਾ ਲੈਣ ਦੇ। ਪ੍ਰਦੀਪ ਉਸ ਦੇ ਵੱਲ ਵਧਦੇ ਹੋਏ ਰੋ ਰਿਹਾ ਸੀ ਤੇ ਉਹ ਰੂੰ ਵਰਗੀ ਮਾਸੂਮ ਬੱਚੀ ਉਸ ਨੂੰ ਦੇਖ ਕੇ ਥੋੜ੍ਹਾ ਜਿਹਾ ਮੁਸਕਰਾ ਵੀ ਰਹੀ ਸੀ। ਉਹ ਬਿਲਕੁਲ ਹੀ ਪ੍ਰਦੀਪ ਦੀ ਕਾਪੀ ਲੱਗ ਰਹੀ ਸੀ। ਰਣਜੀਤ ਕੌਰ ਵੀ ਤਰਸ ਦੀਆਂ ਨਜ਼ਰਾਂ ਨਾਲ ਉਸ ਨੂੰ ਦੇਖ ਰਹੀ ਸੀ। ਅਮਨ ਨੂੰ ਲੱਖ ਬੇਨਤੀਆਂ ਕਰਨ ਦੇ ਬਾਅਦ ਵੀ ਉਹ ਖਾਲੀ ਹੱਥ ਆਪਣੇ ਘਰੇ ਵਾਪਸ ਆਇਆ ਸੀ। ਉਸ ਨੂੰ ਕਿਸੇ ਵੀ ਕੀਮਤ ਤੇ ਮਾਫ਼ ਕਰਨ ਦੇ ਲਈ ਉਹ ਤਿਆਰ ਨਹੀਂ ਸੀ। ਉਸਨੇ ਅਦਾਲਤ ਵਿੱਚ ਕੇਸ ਦਰਜ ਕਰ ਦਿੱਤਾ ਕਿ ਉਸ ਨੂੰ ਹਰ ਹਾਲ ਵਿੱਚ ਪ੍ਰਦੀਪ ਤੋਂ ਡਿਵੋਰਸ ਚਾਹੀਦਾ ਹੈ, ਜਦ ਕਿ ਪ੍ਰਦੀਪ ਬਿਲਕੁਲ ਵੀ ਅਮਨ ਨੂੰ ਤਲਾਕ ਨਹੀਂ ਦੇਣਾ ਚਾਹੁੰਦਾ ਸੀ ਤੇ ਦੋਨੋਂ ਆਪਣੀਆਂ ਜਿੱਦਾਂ ਤੇ ਹੀ ਅੜੇ ਹੋਏ ਸੀ। ਅੱਜ ਉਸ ਨੂੰ ਆਪਣੀਆਂ ਗਲਤੀਆਂ ਦੇ ਬੋਝ ਨੇ ਕਮਜ਼ੋਰ ਬਣਾ ਦਿੱਤਾ ਸੀ ਤੇ ਉਹ ਉਸੇ ਕਮਰੇ ਵਿੱਚ ਹੀ ਪਿਆ ਰਹਿੰਦਾ ਸੀ। ਉਸ ਰਾਤ ਨੂੰ ਹੀ ਯਾਦ ਕਰਦਾ ਰਹਿੰਦਾ ਜਿਸ ਰਾਤ ਉਸਨੇ ਅਮਨ ਦੇ ਨਾਲ ਜਾਨਵਰਾਂ ਵਰਗਾ ਸਲੂਕ ਕੀਤਾ ਸੀ। ਉਸ ਨੂੰ ਕਿਸੇ ਤਰ੍ਹਾਂ ਵੀ ਅਮਨ ਦੀਆਂ ਅੱਖਾਂ ਦੀ ਉਦਾਸੀ ਨਹੀਂ ਭੁੱਲਦੀ ਸੀ, ਉਸਦੇ ਹੰਝੂ, ਉਸਦੀ ਬੇਚੈਨੀ ਤੇ ਫਿਰ ਉਸ ਨੂੰ ਆਪਣੀ ਬੱਚੀ ਚਮਕਦੀ ਹੋਈ ਅੱਖਾਂ ਨਾਲ ਦੇਖ ਕੇ ਮੁਸਕਰਾ ਰਹੀ ਬਿਲਕੁਲ ਵੀ ਨਹੀਂ ਭੁੱਲਦੀ ਸੀ। ਇੰਨਾ ਦਿਲ ਚਾਹੁੰਦਾ ਸੀ ਕਿ ਉਸ ਨੂੰ ਚੱਕ ਕੇ ਆਪਣੇ ਸੀਨੇ ਨਾਲ ਲਗਾ ਲਵੇ, ਪਰ ਉਹ ਇਹ ਵੀ ਨਹੀਂ ਸਮਝਦਾ ਸੀ ਕਿ ਉਹ ਉਸ ਬੱਚੀ ਤੇ ਕੋਈ ਵੀ ਹੱਕ ਨਹੀਂ ਰੱਖਦਾ। ਅੱਜ ਤੱਕ ਉਸਨੇ ਉਸਦੀ ਮਾਂ ਦੇ ਨਾਲ ਜੋ ਕੁਝ ਵੀ ਕੀਤਾ ਸੀ, ਉਹ ਮਾਫ਼ੀ ਦੇ ਕਾਬਲ ਵੀ ਨਹੀਂ ਸੀ। ਉਸਨੇ ਅਮਨ ਦੇ ਆਫਿਸ ਦੇ ਸਾਹਮਣੇ ਉਸਦਾ ਪੈਰ ਫੜ ਲਏ।
ਪਰ ਅਮਨ ਦੇ ਦਿਲ ਵਿੱਚ ਨਰਮੀ ਨਹੀਂ ਆਈ ਸੀ। ਜਿਨ੍ਹਾਂ ਲੋਕਾਂ ਦੇ ਸਾਹਮਣੇ ਕੱਲ੍ਹ ਤੱਕ ਉਹ ਉਸ ਨੂੰ ਕਰੈਕਟਰਲੈਸ ਕੁੜੀ ਕਹਿ ਕੇ ਬਦਨਾਮ ਕਰ ਚੁੱਕਿਆ ਸੀ, ਉਹ ਕਹਿੰਦਾ ਸੀ ਕਿ ਉਹਨਾਂ ਸਾਰੇ ਲੋਕਾਂ ਦੇ ਸਾਹਮਣੇ ਉਹ ਨੱਕ ਰਗੜਦੇ ਹੋਏ ਮਾਫ਼ੀ ਮੰਗ ਲਵੇਗਾ, ਪਰ ਅਮਨ ਦਾ ਇੱਕ ਹੀ ਜਵਾਬ ਸੀ ਕਿ ਮੈਂ ਤੇਰੇ ਨਾਲ ਕੋਈ ਸਬੰਧ ਨਹੀਂ ਰੱਖਣਾ ਚਾਹੁੰਦੀ, ਮੈਂ ਕਦੇ ਵੀ ਤੇਰੇ ਨਾਲ ਨਹੀਂ ਰਹਿ ਸਕਦੀ। ਤੂੰ ਇੱਕ ਵਾਰ ਮੇਰੇ ਨਾਲ ਧੋਖਾ ਕੀਤਾ ਹੈ ਤੇ ਮੈਂ ਦੂਜੀ ਵਾਰ ਤੇਰੇ ਤੇ ਯਕੀਨ ਨਹੀਂ ਕਰ ਸਕਦੀ। ਉਸ ਦਿਨ ਵੀ ਅਦਾਲਤ ਵਿੱਚ ਉਸ ਦੀ ਤਰੀਕ ਸੀ, ਜਦੋਂ ਜੱਜ ਨੇ ਉਸ ਨੂੰ ਆਖਰੀ ਵਾਰ ਪੁੱਛਿਆ ਕਿ ਤੁਸੀਂ ਸੱਚ ਵਿੱਚ ਆਪਣੇ ਪਤੀ ਤੋਂ ਤਲਾਕ ਚਾਹੁੰਦੇ ਹੋ, ਤਾਂ ਉਹ ਮਜ਼ਬੂਤ ਸ਼ਬਦਾਂ ਵਿੱਚ ਬੋਲੀ, ਜੀ ਸਰ, ਮੈਂ ਬਿਲਕੁਲ ਇਸ ਇਨਸਾਨ ਤੋਂ ਤਲਾਕ ਚਾਹੁੰਦੀ ਹਾਂ। ਮੈਂ ਇਸ ਦੇ ਨਾਲ ਇੱਕ ਪਲ ਵੀ ਨਹੀਂ ਰਹਿ ਸਕਦੀ। ਇਹ ਉਹ ਇਨਸਾਨ ਹੈ ਜਿਸ ਨੇ ਮੈਨੂੰ ਸਾਰੇ ਜ਼ਮਾਨੇ ਦੇ ਸਾਹਮਣੇ ਗਲਤ ਸਾਬਤ ਕੀਤਾ ਹੈ। ਉਹ ਆਪਣੇ ਅੱਖਾਂ ਦੇ ਹੰਝੂਆਂ ਨਾਲ ਉਸ ਨੂੰ ਦੇਖ ਰਿਹਾ ਸੀ। ਅੱਜ ਉਹ ਖੁਦ ਉਸ ਕਚਹਿਰੀ ਵਿੱਚ ਖੜ੍ਹਾ ਸੀ ਜਿੱਥੇ ਕੱਲ੍ਹ ਉਸ ਨੇ ਉਸ ਕੁੜੀ ਨੂੰ ਖੜ੍ਹਾ ਕੀਤਾ ਸੀ। ਅੱਜ ਉਸ ਦੀ ਆਖਰੀ ਉਮੀਦ ਸੀ ਤੇ ਇਹ ਆਪਣੀ ਆਖਰੀ ਉਮੀਦ ਨੂੰ ਹਰਗਿਜ਼ ਵੀ ਟੁੱਟਿਆ ਹੋਇਆ ਨਹੀਂ ਦੇਖਣਾ ਚਾਹੁੰਦਾ ਸੀ। ਉਸ ਨੇ ਭਰੀ ਅਦਾਲਤ ਦੇ ਸਾਹਮਣੇ ਅਮਨ ਤੋਂ ਮਾਫ਼ੀ ਮੰਗੀ, ਪਰ ਅਮਨ ਨੇ ਮੂੰਹ ਫੇਰ ਲਿਆ ਤੇ ਫਿਰ ਮਜਬੂਰਨ ਉਸ ਨੂੰ ਅਮਨ ਨੂੰ ਤਲਾਕ ਦੇਣਾ ਪਿਆ ਤੇ ਕੇਸ ਇੱਥੇ ਹੀ ਖਤਮ ਹੋਇਆ। ਅਮਨ ਆਪਣੀ ਬੱਚੀ ਦੇ ਨਾਲ ਆਪਣੇ ਘਰੇ ਚਲੀ ਗਈ। ਉਹ ਤਾਂ ਪ੍ਰਦੀਪ ਦੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦੀ ਸੀ। ਪ੍ਰਦੀਪ ਵੀ ਰੋਂਦਾ ਹੋਇਆ ਆਪਣੀ ਮਾਂ ਦੇ ਨਾਲ ਆਪਣੇ ਘਰੇ ਚਲਾ ਆਇਆ। ਉਸ ਨੂੰ ਅੱਜ ਬਹੁਤ ਪਛਤਾਵਾ ਹੋ ਰਿਹਾ ਸੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਮਨ ਨੇ ਇਹ ਫੈਸਲਾ ਸਹੀ ਕੀਤਾ ਜਾਂ ਗਲਤ। ਅਮਨ ਨੂੰ ਪ੍ਰਦੀਪ ਨੂੰ ਮਾਫ਼ ਕਰ ਦੇਣਾ ਚਾਹੀਦਾ ਸੀ ਜਾਂ ਨਹੀਂ? ਜੇ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।